ਹਰਚਰਨ ਸਿੰਘ ਭੁੱਲਰ ਕਾਂਗਰਸੀ ਹਕੂਮਤ ਦੇ ਵਿੱਚ ਵੀ ਪ੍ਰਾਈਮ ਪੋਸਟਾਂ ਤੇ ਲੱਗਦਾ ਰਿਹਾ, ਅਕਾਲੀ ਦਲ ਦੀ ਸਰਕਾਰ 'ਚ ਵੀ ਲੱਗਦਾ ਰਿਹਾ ਤੇ ਹੁਣ ਇਹਨਾਂ ਨੂੰ ਵੀ ਲਾਉਣਾ ਪੈ ਗਿਆ। ਭੁੱਲਰ ਸਾਹਿਬ ਨੂੰ ਉਸ ਕਮੇਟੀ ਦਾ ਹੈੱਡ ਬਣਾਇਆ ਸੀ ਜਿਹੜੀ ਬਿਕਰਮ ਮਜੀਠੀਆ ਦੀ ਪੜਤਾਲ ਕਰਦੀ ਸੀ, SIT ਦਾ ਚੀਫ ਬਣਾਇਆ ਸੀ। ਜਿਹੜਾ ਬੰਦੇ ਦੇ ਉੱਤੇ ਆਪ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਤੇ ਹੁਣ ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ, ਕਿ ਜਿਹੜਾ ਬੰਦਾ ਖੁਦ ਪੈਸੇ ਲੈਂਦਾ ਹੈ ਉਹ ਕਦੇ ਜੁਰਤ ਕਰੂਗਾ ਕਿ ਜੇ ਕਿਸੇ ਬੰਦੇ ਨੇ ਗੁਨਾਹ ਕੀਤਾ ਹੈ ਤੇ ਬੰਦਾ ਪਾਵਰਫੁੱਲ ਆ ਉਹਨੂੰ ਬੇਨਕਾਬ ਕਰ ਦੇ? ਕਦੇ ਵੀ ਨਹੀਂ ਕਰ ਸਕਦਾ। ਮੈਨੂੰ ਇਹ ਦੱਸ ਦੇਣ ਭਗਵੰਤ ਸਿੰਘ ਮਾਨ ਜੀ ਕਿ ਤੁਸੀਂ ਜਿਸ SIT ਦਾ ਚੀਫ ਬਣਾਇਆ ਸੀ ਉਸ SIT ਦਾ ਹੁਣ ਤੱਕ ਰਿਜ਼ਲਟ ਕੀ ਹੈ? ਅੱਜ ਤੱਕ ਤੁਸੀਂ ਬਿਕਰਮ ਮਜੀਠੀਆ ਦੇ ਖਿਲਾਫ ਚਲਾਨ ਤਾਂ ਪੇਸ਼ ਨਹੀਂ ਕਰ ਸਕੇ। ਸਿਸਟਮ ਦੀ ਲੋੜ ਕੌਣ ਪੂਰੀ ਕਰ ਸਕਦਾ? ਸੋ ਜਿਨ੍ਹਾਂ ਬੰਦਿਆਂ ਨੇ ਉਹਨੂੰ ਪ੍ਰਾਈਮ ਪੋਸਟਾਂ ਤੇ ਲਾਇਆ ਸੀ, ਆਪਦੀਆਂ ਲੋੜਾਂ ਪੂਰੀਆਂ ਕਰਵਾਈਆਂ, ਅੱਜ ਬੋਲਣਗੇ ਕਿਵੇਂ? ਬੋਲ ਤਾਂ ਤੁਸੀਂ ਇਹ ਰੱਖੋ ਕਿ ਬੰਦਾ ਗ੍ਰਿਫਤਾਰ ਹੋ ਗਿਆ। ਹੁਣ ਤੱਕ ਤੁਸੀਂ ਦੇਖੋ ਵੀ 24 ਘੰਟੇ ਲਗਭਗ ਹੋਣ ਵਾਲੇ ਹੈ, 24 ਘੰਟਿਆਂ ਦੇ ਵਿੱਚ ਅਜੇ ਤੱਕ ਪੰਜਾਬ ਸਰਕਾਰ ਦਾ ਕੋਈ ਜਿਹੜਾ ਹੈਗਾ ਕਮੈਂਟਰੀ ਹੈ ਤੇ ਵਰਜਨ ਨਹੀਂ ਹੈ। ਸਿਸਟਮ ਹੀ ਲੋਕਾਂ ਨੂੰ ਕਰਪਸ਼ਨ ਕਰਨ ਦੇ ਲਈ ਮਜਬੂਰ ਕਰਦਾ ਹੈ। ਜਿਹੜੇ ਵੱਡੇ ਲੋਕ ਹੈਗੇ, ਵੱਡੇ ਅਫਸਰ ਹੈ, ਵੱਡੇ ਅਫਸਰਾਂ ਨੂੰ ਹੁੰਦਾ ਵੀ ਆਪਾਂ ਨੂੰ ਕੌਣ ਪੁੱਛੂਗਾ। ਜਿਹਦਾ ਬਾਪ DIG ਹੋਵੇ, ਜਿਹਦਾ ਬੇਟਾ ਸਰਕਾਰੀ ਵਕੀਲ ਹੋਵੇ ਪੰਜਾਬ ਤੇ ਹਰਿਆਣਾ ਹਾਈ ਕੋਰਟ, ਪੰਜਾਬ ਸਰਕਾਰ ਨੇ ਤੇ ਬੇਟੇ ਨੂੰ ਵੀ ਡਬਲ AG ਭਰਤੀ ਕੀਤਾ ਹੋਇਆ, ਬਹੁਤ ਕੁਝ ਹੈ। ਉਹ ਤਾਂ ਜਦੋਂ ਤੁਸੀਂ ਖੋਲੋਗੇ ਆ ਕੇ ਜਨਮ ਪੱਤਰੀ ਫਿਰ ਪਤਾ ਲੱਗਦਾ। ਟਾਊਟ ਹੁੰਦੇ ਆ, ਦਲਾਲ ਹੁੰਦੇ ਆ। ਦਲਾਲਾਂ ਨੇ ਦੱਸਤਾ ਜੀ ਕਹਾਣੀ ਆ, ਬੰਦਾ ਫਸਿਆ ਵਾ। ਉਹ ਕਹਿੰਦੇ ਲਿਆਓ ਜੀ ਉਹਦਾ ਕੇਸ। ਭੁੱਲਰ ਸਾਹਿਬ ਨੇ ਉਹ ਫਾਈਲ ਆਪਦੇ ਕੋਲੇ ਮੰਗਵਾ ਲਈ, ਉਹ ਫਾਈਲ ਮੰਗਵਾ ਕੇ ਆਪਣੇ ਆਫਿਸ ਨੂੰ ਕਹਿੰਦਾ ਇਹਦੇ ਚੋਂ ਕਮੀਆਂ ਪੇਸ਼ੀਆਂ ਕੱਢੋ। ਉਹਨਾਂ ਨੇ 13 ਪੁਆਇੰਟ ਬਣਾ ਲਏ, ਉਹਨਾਂ 13 ਪੁਆਇੰਟਾਂ ਨੂੰ ਆਧਾਰ ਬਣਾਇਆ ਵੀ ਲਿਆਓ ਜੀ ਆਕਾਸ਼ ਫਤਿਹ ਨੂੰ। ਉਹ ਕਿਰਸ਼ਾਨੂ ਨੇ ਉਹਨੂੰ ਬੁਲਾਉਣਾ ਸ਼ੁਰੂ ਕਰਤਾ। ਬੰਦੇ ਨੂੰ ਮਤਲਬ ਇਸ ਤਰ੍ਹਾਂ ਨਪੀੜ ਲਿਆ ਕਿ ਉਹ ਫਸ ਗਿਆ, ਕਿ ਉਹਨੂੰ ਇਸ ਗੱਲ ਦਾ ਪਤਾ ਹੈ ਕਿ ਜੇ ਮੈਂ ਕੋਈ ਇੱਥੇ ਮਾੜੀ ਮੋਟੀ ਕੰਪਲੇਂਟ ਵਗੈਰਾ ਕਰੂੰਗਾ ਉਹ ਪਤਾ ਲੱਗ। ਤੁਸੀਂ CBI ਬਾਰੇ ਜਿਹੜੀ ਜਾਣਕਾਰੀ ਮਿਲੀ ਹੈ ਕਿ CBI ਨੇ ਜਦੋਂ ਇਹ ਰੇਡ ਕਰਨੀ ਸੀ, ਇਹਦੀ ਤਿਆਰੀ ਕੀਤੀ ਜਾ ਰਹੀ ਸੀ, ਪੰਜਾਬ ਪੁਲਿਸ ਦੇ ਜਿਹੜੇ ਲੋਕ ਡੈਪੂਟੇਸ਼ਨ ਤੇ CBI 'ਚ ਗਏ ਉਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ, ਸਭ ਲਾਂਭੇ ਕਰਤੇ ਸੀ ਵੀ ਭਿਣਕ ਨਾ ਲੱਗ ਜੇ, ਜੇ ਪਤਾ ਲੱਗਿਆ ਪੰਜਾਬ ਪੁਲਿਸ ਦੇ ਅਫਸਰ ਨੂੰ ਫੜਦੇ ਦੱਸ ਦੇਣਗੇ।
ਵੀ ਕਿਤੇ ਭਿਣਕ ਨਾ ਲੱਗ
ਕਿ ਮਿਸਟਰ ਬੱਤਾ ਨੇ ਇੱਕ ਪਟੀਸ਼ਨ ਪਾਈ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ, ਜਿਹਦੇ ਵਿੱਚ ਉਹਨੇ ਕਿਹਾ ਕਿ ਮੈਂ ਇੱਕ DIG ਨੂੰ ਫੜਾਇਆ, ਭਾਈ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਪਰਿਵਾਰ ਦੀ ਜਾਨ ਨੂੰ ਖਤਰਾ, ਸਾਨੂੰ ਸਿਕਿਉਰਿਟੀ ਦਿਓ। ਜੱਜ ਜੀ ਉਹਨਾਂ ਨੇ ਮਤਲਬ ਜਿਹੜੀ ਪਟੀਸ਼ਨ ਇਹ ਪਾਤੀ ਜਾਂ ਇਹ ਤੋਂ ਪਵਾਈ ਗਈ ਹੈ, ਉਹਦੇ ਰਾਹੀਂ ਉਹਨਾਂ ਨੇ ਤਾਂ ਸਬੂਤ ਦੇ ਦਿੱਤਾ ਨਾ ਕਿ ਮੈਂ ਇਹਦੇ 'ਚ ਮੁਦਈ ਹਾਂ, ਮੈਂ ਇਹਨੂੰ ਫੜਾਇਆ। ਹਾਈ ਕੋਰਟ ਦੇ ਵਿੱਚ ਉਹਦੀ ਅੱਜ ਹੀ ਉਹਦੀ ਜਿਹੜੀ ਕਿਸਮ ਦੀ ਐਵੀਡੈਂਸ ਜਿਹੜੀ ਉਹ ਬਣ ਗਈ, ਉਹਦੇ ਤੋਂ ਮੁੱਕਰ ਨਹੀਂ ਸਕਦਾ। ਜਿਵੇਂ ਉਹਦਾ ਆਪਾਂ ਬਾਡੀ ਲੈਂਗੁਏਜ ਦੇਖੀਏ, ਬਹੁਤ ਸਾਰੇ ਲੋਕ ਫੜ ਮਾਰਦੇ ਉਹਦੇ ਕਿ ਮੈਂ ਤਾਂ ਜੀ ਸਿਰੇ ਤੇ ਲਾਊਂਗਾ, ਤੇ ਆਪਾਂ ਡਿੱਗਦੇ ਵੀ ਉਵੇਂ ਹੀ ਦੇਖੇ ਵੀ। ਕਨਵਿਕਸ਼ਨ ਰੇਟ ਦੇਖੋ CBI ਦਾ ਵਿਜੀਲੈਂਸ ਨਾਲੋਂ ਵੱਧ ਹੈ। ਵਿਜੀਲੈਂਸ ਦੇ ਬਹੁਤੇ ਕੇਸ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਕੇਸ ਰਜਿਸਟਰ ਹੋਏ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਤਾਂ ਅਦਾਲਤਾਂ 'ਚ ਹੀ ਉੱਡ ਗਏ। ਸੁੰਦਰ ਸ਼ਾਹ ਅਰੋੜਾ, ਉਹਦੇ ਵਾਲਾ ਕੇਸ ਉੱਡ ਗਿਆ, ਭਾਰਤ ਭੂਸ਼ਣ ਆਸ਼ੂ ਵਾਲਾ ਕੇਸ ਉੱਡ ਗਿਆ।
ਅਰੋੜਾ, ਬਿਲਕੁਲ।
ਉਹ ਇਸ ਤਰ੍ਹਾਂ ਮਤਲਬ ਜਿਹੜਾ ਇਹਨਾਂ ਦੀ ਜਿਹੜੀ ਇਹ ਕਨਵਿਕਸ਼ਨ ਰੇਟ ਜ਼ਿਆਦਾ ਹੈ, ਇਹ ਬਹੁਤ ਮੁਸਤੈਦੀ ਦੇ ਨਾਲ ਉਨੀ ਦੇਰ ਹੱਥ ਪਾਉਂਦੇ ਨਹੀਂ ਜਿੰਨੀ ਦੇਰ ਇਹਨਾਂ ਕੋਲ ਸਬੂਤ ਨਾ ਹੋਣ ਪੂਰੇ, ਸਾਰਾ ਕੁਝ ਪੱਕਾ ਕਰਕੇ ਫੇਰ ਜਾ ਕੇ ਹੱਥ ਪਾਉਂਦੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ।
ਪਿਛਲੇ ਦਿਨਾਂ ਦੇ ਵਿੱਚ DIG Harcharan Singh Bhullar ਹੋਰਾਂ ਦੀ ਗ੍ਰਿਫਤਾਰੀ ਨੇ ਵੱਡੇ ਸਵਾਲੀਆ ਚਿੰਨ੍ਹ ਖੜੇ ਕੀਤੇ ਨੇ ਕਿ ਗ੍ਰਿਫਤਾਰੀ CBI ਦੇ ਵੱਲੋਂ ਕੀਤੀ ਗਈ ਤੇ ਸ਼ਿਕਾਇਤਕਰਤਾ ਦੇ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜੇਕਰ ਮੈਂ ਪੰਜਾਬ ਸਰਕਾਰ ਦੇ ਕੋਲੇ ਮਸਲਾ ਲੈ ਕੇ ਜਾਂਦਾ, ਪੰਜਾਬ ਪੁਲਿਸ ਦੇ ਕੋਲੇ ਮਸਲਾ ਲੈ ਕੇ ਜਾਂਦਾ, ਤਾਂ ਮੈਨੂੰ ਇਹ ਡਰ ਸੀ ਕਿ ਕਿਤੇ ਉਲਟੇ ਕੇਸ ਮੇਰੇ ਤੇ ਨਾ ਪੈ ਜਾਂਦੇ, ਉਲਟੇ ਪਰਚੇ ਮੇਰੇ ਉੱਪਰ ਜਿਹੜੇ ਹੈਗੇ ਆ ਉਹ ਨਾ ਹੋ ਜਾਂਦੇ। ਪੂਰੀ ਕਹਾਣੀ ਕੀ ਆ, ਪੂਰੀ ਪੂਰੀ ਕਹਾਣੀ ਬਾਰੇ ਜਾਣਾਂਗੇ। ਜੋ ਵਿਚੋਲੀਆ, ਜੋ ਵਿੱਚ ਵਿਚੋਲੀਆ ਸੀ, ਜੋ 8 ਲੱਖ ਦੀ ਗੱਲ, 5 ਲੱਖ ਦੀ ਗੱਲ ਜੋ ਕਰਦਾ ਸੀ, ਕੀ ਕਹਾਣੀ ਉਹਦੀ ਆ, ਇਸ ਦੇ ਬਾਬਤ ਜਾਣਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ RMB television।
ਸ਼ੁਕਰੀਆ।
ਢਿੱਲੋਂ ਸਾਹਿਬ, ਕੀ ਕਹਿੰਦੀ ਆ ਤੁਹਾਡੀ ਗਹਿਰੀ ਅੱਖ ਜਿਹੜਾ ਇਹ ਮਸਲਾ ਪੂਰਾ ਬਣਿਆ? ਸਭ ਤੋਂ ਪਹਿਲਾਂ ਤਾਂ ਜਦ ਸਾਹਮਣੇ ਇਹ ਚਰਚਾ ਆਈ ਕਿ ਰੋਪੜ ਰੇਂਜ ਦੇ DIG ਨੂੰ ਜਿਹੜਾ ਹੈਗਾ ਉਹ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਫੜਿਆ, ਤਾਂ ਵੱਡੇ ਸਵਾਲੀਆ ਚਿੰਨ੍ਹ ਜਿਹੜੇ ਖੜੇ ਹੋ ਗਏ ਕਿ ਪੰਜਾਬ ਦੇ ਵਿੱਚ ਐਡੀ ਵੱਡੀ ਭ੍ਰਿਸ਼ਟਾਚਾਰੀ, ਐਡੀ ਵੱਡੀ ਰਿਸ਼ਵਤਖੋਰੀ ਚੱਲ ਰਹੀ ਹੈ।
ਮੇਰੇ ਖਿਆਲ ਮੁਤਾਬਕ ਹਾਲੇ ਤਾਂ ਇੱਕ DIG ਨੂੰ ਫੜੇ। ਪੰਜਾਬ ਦੇ ਵਿੱਚ ਕਿਸੇ ਵੀ ਅਫਸਰ ਦੇ ਜਾ ਕੇ ਤੁਸੀਂ ਇੱਕ ਦੋ ਬੰਦਿਆਂ ਨੂੰ ਛੱਡ ਕੇ ਪੰਜਾਬ ਦੀ ਪੁਲਿਸ ਦੇ ਵਿੱਚ ਇਮਾਨਦਾਰ ਬੰਦੇ ਹੈਗੇ ਆ ਕੁਝ ਪਰ ਉਹਨਾਂ ਦੀ ਗਿਣਤੀ ਕਿੰਨੀ ਕੁ ਹੈ?
ਜੀ,
ਉਹ ਇਮਾਨਦਾਰ ਬੰਦੇ ਜਿਹੜੇ ਹੈਗੇ ਉਹ ਸਾਰੇ ਦੇ ਸਾਰੇ ਗੁੱਠੇ ਲੱਗੇ ਹੋਏ ਹੈ।
ਜੀ।
ਕਿਸੇ ਵੀ ਬੰਦੇ ਨੂੰ ਫੀਲਡ ਵਿੱਚ ਨਹੀਂ ਲਾਇਆ ਹੋਇਆ, ਫੀਲਡ ਦੇ ਵਿੱਚ ਉਹੀ ਲਾਏ ਹੋਏ ਹੈ ਜਿਹੜੇ ਲੈਣ ਦੇਣ ਦਾ ਮਤਲਬ ਕੰਮ ਕਰ ਸਕਦੇ ਹੈ, ਜਿਹੜੇ ਆਪ ਵੀ ਇਕੱਠੇ ਕਰ ਸਕਦੇ ਆ ਤੇ ਅੱਗੇ ਦੇ ਸਕਦੇ ਆ।
ਜੀ, ਪਬਲਿਕ ਡੀਲਿੰਗ ਚ ਉਹੀ ਹੈ
ਪਬਲਿਕ ਡੀਲਿੰਗ ਦੇ ਵਿੱਚ। ਇੱਕ ਵਾਰੀ ਸਾਡੇ ਇੱਕ ਬਠਿੰਡੇ SSP ਆਇਆ ਔਰ ਉਸ SSP ਦੇ ਕੋਲੇ ਕੁਝ ਬੰਦੇ ਗਏ ਤੇ ਉਹਨਾਂ ਨੇ ਜਾ ਕੇ ਕਿਹਾ ਜੀ ਸਾਡਾ ਕੰਮ ਆ।
ਜੀ,
ਉਹਨੇ ਆਪਣੇ ਜਿਹੜਾ ਨਾਲ ਰੀਡਰ ਆਇਆ ਸੀ ਉਹਦੇ ਵੱਲ ਇਸ਼ਾਰਾ ਕਰਤਾ, ਕਹਿੰਦੇ ਉਹਦੇ ਨਾਲ ਗੱਲ ਕਰ ਲਓ।
ਜੀ।
ਉਹਨੇ ਗੱਲ ਕਰ ਲਈ, ਉਹਨਾਂ ਦੀ ਸੌਦੇਬਾਜ਼ੀ ਹੋ ਗਈ। ਸੌਦੇਬਾਜ਼ੀ ਤੋਂ ਬਾਅਦ ਉਹ ਕਹਿੰਦਾ ਆਓ ਮੈਂ ਤੁਹਾਨੂੰ ਸਾਹਿਬ ਨੂੰ ਮਿਲਾ ਦਿਆਂ, ਕੰਮ ਤੁਹਾਡਾ ਹੋ ਜੂ। ਤੇ ਉਹ ਬੈਠੇ ਬੈਠੇ ਆ ਜਿਹੜੇ ਆਪਣੇ ਕੀ ਹੁੰਦਾ ਹੈ ਕੋਈ ਫਲ ਫਰੂਟ ਖਾ ਰਹੇ ਸੀ।
ਅੱਛਾ, ਠੀਕ ਹੈ ਜੀ।
ਤੇ ਉਹ ਕਹਿੰਦੇ ਅਰੇ ਭਾਈ ਆਓ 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 ਸਰਦਾਰ ਜੀ ਖਾਓ। ਮੈਨੂੰ ਉਹ ਬੰਦੇ ਨੇ ਦੱਸਿਆ, ਜਿਹੜੇ ਬੰਦੇ ਦੀ ਗੱਲ ਕੀਤੀ, ਉਹ ਕਹਿੰਦਾ ਸਰਦਾਰ ਜੀ ਖਾਓ ਔਰ ਖਿਲਾਓ।
ਅੱਛਾ।
ਜੇ ਇੱਕ ਮਤਲਬ ਪਬਲਿਕ ਫਿਗਰ ਹੋਵੇ ਉਹ ਇਸ ਤਰ੍ਹਾਂ ਕਵੇ ਤਾਂ ਉਹਦਾ ਮਤਲਬ ਕੀ ਹੈ? ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਜਿਹੜਾ ਹੈਗਾ ਬਹੁਤ ਗਹਿਰੀਆਂ ਜੜ੍ਹਾਂ ਕਰੀ ਬੈਠਾ ਹੈ। ਸਾਡੀ ਇਹ ਜਿਹੜੀ ਸਰਕਾਰ ਹੈ ਨਾ, ਇਹ ਸਰਕਾਰ ਜਦੋਂ ਸਰਕਾਰ ਨਹੀਂ ਸੀ ਬਣੀ, ਪਾਰਟੀ ਵੀ ਨਹੀਂ ਸੀ ਬਣੀ, ਪਾਰਟੀ ਤਾਂ ਜੇ ਹੁਣ ਇਹਨਾਂ ਦਾ ਥੋੜ੍ਹਾ ਬਹੁਤਾ ਢਾਂਚਾ ਬਣਿਆ, ਤੇ ਇਹ ਪਾਰਟੀ ਜਿੱਥੋਂ ਨਿਕਲੀ ਆਮ ਆਦਮੀ ਪਾਰਟੀ, ਇਹ ਨਿਕਲੀ ਸੀ ਭ੍ਰਿਸ਼ਟਾਚਾਰ ਵਿਰੁੱਧ ਜਿਹੜਾ ਇੱਕ ਅੰਦੋਲਨ ਚੱਲਿਆ ਸੀ। ਅਸਲ ਦੇ ਵਿੱਚ ਮੈਂ ਕਹੂੰਗਾ ਕਿ ਉਹ ਭ੍ਰਿਸ਼ਟਾਚਾਰ ਦੇ ਵਿਰੁੱਧ ਅੰਦੋਲਨ ਨਹੀਂ, ਉਹ ਅੰਦੋਲਨ ਸੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵਿਰੁੱਧ।
ਜੀ।
ਉਹਦੇ ਵਿੱਚੋਂ ਨਰਿੰਦਰ ਮੋਦੀ ਸਾਹਿਬ ਤੇ ਇਹਨਾਂ ਦੀ ਪਾਰਟੀ ਅਗਲੀ ਸਰਕਾਰ ਕੱਢਣਾ ਚਾਹੁੰਦੀ ਸੀ। ਉਹਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਨਿਕਲੀ, ਕਿਉਂਕਿ ਜਿਹੜੇ ਜਿਸ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਗੱਲ ਕੀਤੀ ਗਈ ਸੀ, ਲੋਕਪਾਲ ਬਿੱਲ ਲੈ ਕੇ ਆਉਣਾ ਸੀ, ਸਾਰਾ ਕੁਝ ਹੋ ਗਿਆ।
ਜੀ।
ਪਰ ਤੁਸੀਂ ਇਹ ਦੇਖੋ ਕਿ ਆਮ ਆਦਮੀ ਪਾਰਟੀ ਦੇ ਕੋਲੇ ਫੁੱਲ ਫਲੇਜਡ ਸਟੇਟ ਕਈ ਹੈ ਪੰਜਾਬ, ਕੀ ਇੱਥੇ ਇਹਨਾਂ ਨੇ ਲੋਕਪਾਲ ਬਿੱਲ ਲਿਆਂਦਾ?
ਜੀ।
ਇਹ ਗੱਲ ਇਹ ਕਹਿੰਦੇ ਰਹੇ ਆ ਕਿ ਹਾਂ, ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ। ਭ੍ਰਿਸ਼ਟਾਚਾਰ ਖਤਮ ਹੋਊਗਾ ਕਿਵੇਂ, ਜਦੋਂ ਤੁਸੀਂ ਭ੍ਰਿਸ਼ਟਾਚਾਰ ਨੂੰ ਜਿਹੜਾ ਖਤਮ ਕਰਨ ਵਾਲਾ ਕਾਨੂੰਨ ਹੀ ਨਹੀਂ ਲੈ ਕੇ ਆ ਰਹੇ? ਉਹ ਹੈ ਸਭ ਤੋਂ ਵੱਡੀ ਗੱਲ ਹੈ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਤੁਸੀਂ ਰਾਈਟ ਟੂ ਸਰਵਿਸ ਐਕਟ ਇੱਕ ਪਾਸ ਕੀਤਾ ਵਾ। Right to Service Act pass ਕਰਤਾ, ਲੇਕਿਨ ਰਾਈਟ ਟੂ ਸਰਵਿਸ ਕਮਿਸ਼ਨ ਨਹੀਂ ਬਣਾਇਆ। ਜੇ ਕਿਸੇ ਬੰਦੇ ਦਾ ਕੋਈ ਕੰਮ ਪੈਂਡਿੰਗ ਪਿਆ, ਉਹਦਾ ਕੰਮ ਮਿੱਥੇ ਹੋਏ ਸਮੇਂ 'ਚ ਨਹੀਂ ਹੁੰਦਾ, ਉਹਦੇ ਕੋਲੇ ਇਹ ਹੱਕ ਤਾਂ ਹੋਣਾ ਚਾਹੀਦਾ ਨਾ ਕਿਤੇ ਜਾ ਕੇ ਰੌਲਾ ਪਾਵੇ, ਕਿਤੇ ਜਾ ਕੇ ਦਾਦ ਫਰਿਆਦ ਕਰੇ। ਉਹ ਤਾਂ ਹੈ ਨਹੀਂ। ਸੋ ਕਹਿ ਦਿੱਤਾ ਸੀ ਇਹਨਾਂ ਨੇ ਜੀ ਇਹ ਰਵਾਇਤੀ ਪਾਰਟੀਆਂ ਜੀ, ਰਵਾਇਤੀ ਪਾਰਟੀਆਂ, ਉਹਨਾਂ ਨੇ ਬੜਾ ਗੰਦ ਪਾਇਆ ਹੋਇਆ ਜੀ, ਸਾਡਾ ਜ਼ੀਰੋ ਟੋਲਰੈਂਸ ਹੈ ਤੇ ਜਿੱਦੇ ਅਸੀਂ ਪਾਵਰ ਚ ਆ ਗਏ ਉਹਦੇ ਅਸੀਂ ਯਾਰ ਸਭ ਕੁਝ ਖਤਮ ਕਰ ਦਿਆਂਗੇ। ਦੱਸੋ ਕਿੱਥੇ ਹੋਇਆ ਖਤਮ? DIG ਰੈਂਕ ਦਾ ਬੰਦਾ, ਜਿਹੜਾ ਬੰਦਾ ਬਹੁਤ ਹਰਮਨ ਪਿਆਰਾ ਹੋਵੇ ਸਰਕਾਰ ਦੀਆਂ ਨਜ਼ਰਾਂ 'ਚ, ਸਰਕਾਰ ਉਹਨੂੰ ਬੜਾ ਮਤਲਬ ਹਾਈ ਫਾਈ ਸਮਝਦੀ ਹੋਵੇ ਔਰ ਉਸ ਬੰਦੇ ਨੂੰ ਪ੍ਰੋਮੀਨੈਂਟ ਜਿਹੜੇ ਹੈਗੇ ਕੰਮ ਦਿੱਤੇ ਹੋਣ। ਅੱਜ ਦਾ ਜਿਹੜਾ ਬਰਨਿੰਗ ਇਸ਼ੂ ਹੈ, ਉਹ ਨਸ਼ਾ ਪੰਜਾਬ 'ਚ। ਆਮ ਆਦਮੀ ਪਾਰਟੀ ਦੇ ਕਨਵੀਨਰ, ਜਿਹੜੇ ਨੈਸ਼ਨਲ ਕਨਵੀਨਰ ਹੈ ਅਰਵਿੰਦ ਕੇਜਰੀਵਾਲ, ਉਹਨਾਂ ਨੇ ਕੰਪੇਨ ਚਲਾਈ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿ ਜੀ ਇਹ ਨਸ਼ੇ ਦਾ ਵਪਾਰੀ ਹੈ, ਜਦੋਂ ਇਹ ਆਪੋਜੀਸ਼ਨ ਸੀ, ਇਹਨਾਂ ਦੀ ਸਰਕਾਰ ਨਹੀਂ ਸੀ। ਲੇਕਿਨ ਬਾਅਦ ਦੇ ਵਿੱਚ ਉਹਨਾਂ ਨੂੰ ਜਦੋਂ ਉਹਨਾਂ ਨੇ ਕੰਪੇਨ ਚਲਾਈ, ਸਬੂਤ ਹੈ ਨਹੀਂ ਸੀ। ਬਿਕਰਮ ਸਿੰਘ ਮਜੀਠੀਆ ਨੇ ਇਹਨਾਂ ਦੇ ਖਿਲਾਫ ਮਾਨਹਾਨੀ ਦਾ ਕੇਸ ਪਾਤਾ। ਮੁੱਖ ਮੰਤਰੀ ਸੀ, ਦੋ ਕੁ ਪੇਸ਼ੀਆਂ ਭੁਗਤਣ ਆਏ, ਉਹ ਤੋਂ ਬਾਅਦ ਨਾਲ ਦੀ ਨਾਲ ਹੀ ਕਹਿੰਦੇ ਜੀ ਨਹੀਂ, ਪੇਸ਼ੀਆਂ ਨਹੀਂ ਭੁਗਤੀਆਂ ਜਾਂਦੀਆਂ, ਮੁਆਫੀ ਮੰਗੀ ਲਿਖਤੀ ਰੂਪ ਦੇ ਵਿੱਚ ਤੇ ਸਮਝੌਤਾ ਕਰ ਲਿਆ। ਹੁਣ ਵੀ ਉਹੀ ਬਿਕਰਮ ਸਿੰਘ ਮਜੀਠੀਆ ਜਿਹੜਾ ਹੈਗਾ, ਉਹਨੂੰ ਬਣਾ ਕੇ ਪੇਸ਼ ਕੀਤਾ ਗਿਆ ਕਿ ਬਹੁਤ ਵੱਡਾ ਉਹ ਨਸ਼ੇ ਦਾ ਕਾਰੋਬਾਰੀ ਹੈ। ਤੁਸੀਂ ਇਹ ਦੇਖੋ ਕਿ ਉਹ ਬੰਦੇ ਨੂੰ ਜਿਹੜਾ ਇਸ ਵੇਲੇ ਅੰਦਰ ਬੰਦ ਕੀਤਾ, ਉਹ ਭ੍ਰਿਸ਼ਟਾਚਾਰ ਦੇ ਐਕਟ 'ਚ ਹੈ। ਭ੍ਰਿਸ਼ਟਾਚਾਰ ਰੋਕੂ ਐਕਟ ਜਾਂ ਸੋਮਿਆਂ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਕੇਸ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਕਿਤੇ ਵੀ ਦੇਖੋ ਤੁਸੀਂ, ਚਾਹੇ ਭਗਵੰਤ ਸਿੰਘ ਮਾਨ ਬੋਲਣ, ਚਾਹੇ ਕੇਜਰੀਵਾਲ ਬੋਲਣ, ਉਹ ਕਹਿੰਦੇ ਜੀ ਨਸ਼ਿਆਂ ਦੇ ਮਾਮਲੇ 'ਚ ਹੈ। ਪਰ ਨਸ਼ਾ ਜਿਹੜਾ ਹੈਗਾ ਉਹ ਘਟਿਆ ਕਿੰਨਾ ਕੁ ਹੈ? ਯੁੱਧ ਨਸ਼ਿਆਂ ਵਿਰੁੱਧ ਇਹਨਾਂ ਨੇ ਛੇੜਿਆ ਹੋਇਆ, ਚੰਗੀ ਗੱਲ ਹੈ, ਪਰ ਜਿਹੜੀਆਂ ਮੌਤਾਂ ਨਾਲ ਦੀ ਨਾਲ ਹੀ ਹੋ ਰਹੀਆਂ ਹੋਣਗੀਆਂ। ਠੀਕ ਹੈ। ਹੁਣ ਇੱਥੇ ਅਗਲੀ ਗੱਲ ਮੈਂ ਕਹਿਣੀ ਚਾਹੂੰਗਾ ਕਿ ਤੁਸੀਂ ਇਹ ਦੇਖੋ, ਜਿਹੜੇ ਆਪਣੇ ਇਹ ਭੁੱਲਰ ਸਾਹਿਬ ਹੈ, ਭੁੱਲਰ ਸਾਹਿਬ ਨੂੰ ਉਸ ਕਮੇਟੀ ਦਾ ਹੈੱਡ ਬਣਾਇਆ ਸੀ ਜਿਹੜੀ ਬਿਕਰਮ ਮਜੀਠੀਆ ਦੀ ਪੜਤਾਲ ਕਰਦੀ ਸੀ, SIT ਦਾ ਚੀਫ ਬਣਾਇਆ ਸੀ। ਜਿਹੜਾ ਬੰਦੇ ਦੇ ਉੱਤੇ, ਆਪ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਤੇ ਹੁਣ ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਜੱਸ ਜੀ, ਮੈਨੂੰ ਇਹ ਦੱਸੋ ਕਿ ਜਿਹੜਾ ਬੰਦਾ ਖੁਦ ਪੈਸੇ ਲੈਂਦਾ ਹੈ, ਉਹ ਕਦੇ ਜੁਰਤ ਕਰੂਗਾ ਕਿ ਜੇ ਕਿਸੇ ਬੰਦੇ ਨੇ ਗੁਨਾਹ ਕੀਤਾ ਹੈ ਤੇ ਬੰਦਾ ਪਾਵਰਫੁੱਲ ਆ, ਉਹਨੂੰ ਬੇਨਕਾਬ ਕਰ ਦੇ? ਕਦੇ ਵੀ ਨਹੀਂ ਕਰ ਸਕਦਾ, ਕਿਉਂਕਿ ਭੁੱਲਰ ਸਾਹਿਬ 1993 ਦੇ ਵਿੱਚ ਸਪੈਸ਼ਲ ਕੇਸ ਦੇ ਰਾਹੀਂ ਭਰਤੀ ਹੋਏ ਸੀ। ਉਹ ਤੋਂ ਬਾਅਦ ਇਹ ਪ੍ਰਮੋਸ਼ਨ ਕਰਦੇ ਗਏ ਤੇ ਇਹ IPS ਹੋ ਗਏ। IPS ਹੋ ਕੇ ਇਹਨਾਂ ਨੇ ਆਪਣੀ ਵਧੀਆ ਜਿਹੜੀ ਹੈ ਸਰਵਿਸ ਕੀਤੀ ਹੈ। ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਭਰਤੀ ਹੋਏ ਸੀ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ 1993 ਚ ਬੇਅੰਤ ਸਿੰਘ ਵੇਲੇ। ਕਿਉਂ ਨਾ ਨਾ, ਤਰਸ ਦੇ ਆਧਾਰ ਤੇ ਨਹੀਂ, ਸਪੈਸ਼ਲ ਕੇਸ ਬਣਾਇਆ ਗਿਆ ਸੀ।
ਤਰਸਦੇ ਓਕੇ, ਠੀਕ ਹੈ।
ਤਰਸ ਦੇ ਆਧਾਰ ਤੇ ਤਾਂ ਹੋਊ ਨਾ ਜੇ ਪਰਿਵਾਰ ਦੇ ਵਿੱਚੋਂ ਕੋਈ ਬੰਦਾ ਅੱਤਵਾਦੀਆਂ ਨੇ ਮਾਰਿਆ ਹੋਵੇ, ਉਹ ਤਾਂ ਕੋਈ ਮਰਿਆ ਨਹੀਂ ਸੀ। ਜਾਂ ਮਤਲਬ ਹੈ ਵੀ ਉਹਨਾਂ ਦਾ ਜਿਹੜਾ ਕੋਈ ਕਮਾਊ ਬੰਦਾ ਉਹ ਨਾ ਰਿਹਾ ਹੋਵੇ ਉਸ ਤਰ੍ਹਾਂ। ਇਹ ਤਾਂ ਇਸ ਕਰਕੇ ਇੱਕ ਸਪੈਸ਼ਲ ਕੇਸ ਬਣਾਇਆ ਗਿਆ ਕਿ ਇਹ ਇਹਨਾਂ ਦੇ ਪਿਤਾ ਜੀ ਸਰਦਾਰ ਮਾਲ ਸਿੰਘ ਭੁੱਲਰ ਜਿਹੜੇ ਹੈਗੇ, ਉਹ ਅੱਤਵਾਦ ਦੇ ਵਿਰੁੱਧ ਲੜਾਈ ਲੜ ਰਹੇ ਡੀਜੀਪੀ ਪੰਜਾਬ, ਕਿਉਂਕਿ ਉਸ ਵੇਲੇ ਜਿਹੜੀ ਹੈ ਨਾ ਜੱਸ ਜੀ, ਉਸ ਵੇਲੇ ਲੋੜ ਸੀ ਇਸ ਗੱਲ ਦੀ, ਪੁਲਿਸ ਫਰਸਟ੍ਰੇਟ ਹੋ ਗਈ ਸੀ, ਪੁਲਿਸ ਖਾੜਕੂਵਾਦ ਦੇ ਖਿਲਾਫ ਕੰਮ ਨਹੀਂ ਕਰਦੀ ਸੀ।
ਡੀਜੀ ਪੰਜਾਬ।
ਤਾਂ ਉਸ ਵੇਲੇ ਪਾਲਿਸੀ ਬਣਾਈ ਸੀ, ਯਾਰ ਜਿਵੇਂ ਮਰਜ਼ੀ ਆ ਕਰੋ ਤੇ ਇਹਨਾਂ ਨੂੰ ਪੁਲਿਸ ਨੂੰ ਜਿਹੜਾ ਥੋੜਾ ਤਿਆਰ ਕੀਤਾ ਜਾਵੇ। ਤਾਂ ਇਹਦੇ ਪਿਤਾ ਨੇ, ਕਿਉਂਕਿ ਯੰਗ ਸੀਗਾ, ਇਹਦੇ ਪਿਤਾ ਨੇ ਕੰਮ ਕੀਤਾ ਸੀ, ਅੱਤਵਾਦ ਦੇ ਵਿਰੁੱਧ ਲੜਿਆ ਸੀ, ਉਸ ਆਧਾਰ ਦੇ ਉੱਤੇ ਉਹਨੂੰ ਬਣਾਇਆ ਗਿਆ ਸੀ। 1993 ਚ ਬੇਅੰਤ ਸਿੰਘ ਦੀ ਹਕੂਮਤ ਸੀ, 92 ਚ ਬਣਦੀ ਹੈ ਹਕੂਮਤ। ਬੇਅੰਤ ਸਿੰਘ ਦੀ ਹਕੂਮਤ ਦੇ ਵਿੱਚ ਇਹਨੇ ਕੰਮ ਕੀਤਾ, ਭਰਤੀ ਹੋਇਆ। ਉਹ ਤੋਂ ਬਾਅਦ 97 ਚ ਆਉਂਦੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹਕੂਮਤ, ਉਹਦੇ ਵਿੱਚ ਵੀ ਇਹ ਪ੍ਰਾਈਮ ਪੋਸਟਾਂ ਤੇ ਰਿਹਾ। ਫਿਰ ਉਹ ਤੋਂ ਬਾਅਦ ਜਿਹੜੀ ਹੈ ਕਾਂਗਰਸੀ ਸਰਕਾਰ ਆਉਂਦੀ ਹੈ ਦੋ ਵਾਰੀ, ਉਹ 7 ਵਾਲੀ ਔਰ 17 ਵਾਲੀ, ਉਹਦੇ ਵਿੱਚ ਵੀ ਰਿਹਾ। 10 ਸਾਲ ਪੂਰਾ ਇਹ ਉੱਥੇ ਦੇ ਉੱਥੇ ਰਹੇ। ਹੁਣ ਦੱਸੋ, ਗੱਲ ਇਹ ਦੱਸੋ ਕਿ ਜਿਹੜਾ ਬੰਦਾ ਪ੍ਰਾਈਮ ਪੋਸਟਾਂ ਤੇ ਰਹਿੰਦਾ ਹੈ ਔਰ ਸਾਰੀਆਂ ਪਾਰਟੀਆਂ ਨਾਲ ਬੰਦੇ ਦੀ ਅੰਡਰਸਟੈਂਡਿੰਗ ਹੋਵੇ, ਕਿਵੇਂ ਆਸ ਕਰ ਸਕਦੇ ਹੋ ਕਿ ਉਹ ਕਿਸੇ ਇੱਕ ਪਾਰਟੀ ਦੇ ਲੀਡਰ ਦੇ ਖਿਲਾਫ, ਉਹ ਲੀਡਰ ਜਿਹੜਾ ਲੀਡਰ ਬੜਾ ਪਾਵਰਫੁੱਲ ਹੋਵੇ, ਉਹਦੇ ਖਿਲਾਫ ਕਾਰਵਾਈ ਕਰੂਗਾ? ਮੈਨੂੰ ਇਹ ਦੱਸ ਦੇਣ ਭਗਵੰਤ ਸਿੰਘ ਮਾਨ ਜੀ ਕਿ ਤੁਸੀਂ ਜਿਸ ਐਸਆਈਟੀ ਦਾ ਚੀਫ ਬਣਾਇਆ ਸੀ, ਉਸ ਐਸਆਈਟੀ ਦਾ ਹੁਣ ਤੱਕ ਰਿਜ਼ਲਟ ਕੀ ਹੈ? ਅੱਜ ਤੱਕ ਤੁਸੀਂ ਵਿਕਰਮ ਮਜੀਠੀਆ ਦੇ ਖਿਲਾਫ ਚਲਾਨ ਤਾਂ ਪੇਸ਼ ਨਹੀਂ ਕਰ ਸਕੇ। ਸੋ ਕੁੱਲ ਮਿਲਾ ਕੇ ਆਪਾਂ ਕਹੀਏ, ਵੇਖਣ ਨੂੰ ਜੋ ਮਰਜ਼ੀ ਕਹੀ ਜਾਣ, ਹਕੀਕਤ ਇਹ ਹੈ ਕਿ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਪੰਜਾਬ ਇੰਨਾ ਇੰਨਾ ਧਸਿਆ ਹੋਇਆ ਹੈ। ਇੱਕ ਅੱਧੇ ਜਿਹੜੇ ਤੁਸੀਂ ਦੇਖੋ, ਜਿਹੜੇ ਇਸ ਵੇਲੇ ਪੁਲਿਸ ਹੈੱਡਕੁਆਟਰ 'ਚ ਅਫਸਰ ਲੱਗੇ ਬੈਠੇ ਹੈ, ਉਹਨਾਂ ਨੂੰ ਉਹ ਬਾਹਰ ਕਿਉਂ ਨਹੀਂ ਆਉਂਦੇ? ਉਹਨਾਂ ਨੂੰ ਬਾਹਰ ਇਸ ਕਰਕੇ ਨਹੀਂ ਕੱਢਿਆ ਜਾ ਰਿਹਾ ਕਿਉਂਕਿ ਉਹਨਾਂ ਨੂੰ ਲਾਇਆ ਨਹੀਂ ਜਾ ਰਿਹਾ। ਜੇ ਉਹ ਭ੍ਰਿਸ਼ਟਾਚਾਰ ਕਰਨਗੇ, ਪੈਸੇ ਕਮਾਉਣਗੇ, ਫੇਰ ਹੀ ਦੇਣਗੇ ਨਾ ਉੱਪਰ। ਅੱਜ ਪੰਜਾਬ ਦੇ ਵਿੱਚ ਜਿਹੜੀ ਲੋਕਾਂ ਦੇ ਵਿੱਚ ਚਰਚਾ ਹੈ, ਮੈਂ ਆਪਣੇ ਕੋਲ ਨਹੀਂ, ਲੋਕਾਂ ਦੇ ਵਿੱਚ ਇਹ ਚਰਚਾ ਹੈ, ਬਗੈਰ ਟੈਂਡਰ ਭਰੇ ਤੋਂ ਕਿਸੇ ਨੂੰ ਪ੍ਰਾਈਮ ਪੋਸਟ ਨਹੀਂ ਮਿਲਦੀ। ਹੁਣ ਟੈਂਡਰ ਕਈ ਲੋਕਾਂ ਨੂੰ ਪਤਾ ਨਹੀਂ ਲੱਗਦਾ, ਟੈਂਡਰ ਹੈ ਵੀ ਜਦੋਂ ਕੋਈ ਆਪਾਂ ਚੀਜ਼ ਖਰੀਦਣੀ ਹੁੰਦੀ ਹੈ, ਕੋਈ ਠੇਕਾ ਅਲਾਟ ਕਰਾਉਣਾ ਹੁੰਦਾ ਹੈ, ਉਦੋਂ ਜਿਹੜਾ ਵੱਧ ਪੈਸੇ ਦੇ ਦਿੰਦਾ ਉਹਨੂੰ ਕਹਿੰਦੇ ਵੀ ਟੈਂਡਰ ਉਹਦੇ ਨਾਂ ਤੇ ਅਲਾਟ ਹੋ ਗਿਆ। ਇੱਥੇ ਵੀ ਹੁਣ ਪੰਜਾਬ ਦੇ ਵਿੱਚ ਜਿਹੜੀਆਂ ਅਸਾਮੀਆਂ ਉਹ ਇਹੋ ਜਿਹੀਆਂ ਬਣੀਆਂ ਕਿ ਟੈਂਡਰ ਅਲਾਟ ਹੋ ਗਿਆ। ਅੱਜ ਹੀ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਇਸ ਸਰਕਾਰ ਦੇ ਦੌਰਾਨ ਜਿਨ੍ਹਾਂ ਲੋਕਾਂ ਨੂੰ ਵੱਡੇ ਵੱਡੇ ਕਰਪਸ਼ਨ ਦੇ ਕੇਸਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਦੀਆਂ ਕੇਸ ਹਾਲੇ ਵੀ ਚੱਲ ਰਹੇ ਹੈ, ਉਹਨਾਂ ਨੂੰ ਉਹਨਾਂ ਥਾਵਾਂ ਤੇ ਪ੍ਰਾਈਮ ਪੋਸਟਾਂ ਤੇ ਲਾਤਾ ਜਿੱਥੇ ਉਹਨਾਂ ਦੇ ਮੁਲਾਜ਼ਮ ਜਿਹੜੇ ਉਹਨਾਂ ਦੇ ਮਤਹਿਤ ਹੈ, ਉਹ ਉਹਨਾਂ ਦੇ ਖਿਲਾਫ ਗਵਾਹ ਹੈ। ਜੇ ਉੱਥੇ ਉਹਨਾਂ ਜਿਸ ਬੰਦੇ ਨੇ ਏਸੀਆਰ ਲਿਖਣੀ ਹੈ ਤੇ ਉਹਦਾ ਮਤਹਿਤ ਉਹਦੇ ਖਿਲਾਫ ਗਵਾਹੀ ਕਿਵੇਂ ਦੇਊਗਾ?
ਉਹ ਮਤਲਬ ਇਹ ਟੈਂਡਰ ਭਰਿਆ ਤੋਂ ਬਗੈਰ ਥੋੜਾ ਹੋ ਗਿਆ ਵੀ ਜੀ ਮੈਨੂੰ ਉੱਥੇ ਲਾ ਦਿਓ, ਜਿੰਨੇ ਮਰਜ਼ੀ ਲੈ ਲਓ, ਮੈਂ ਆਪਦਾ ਕੇਸ ਨਿਪਟਾ ਲਾਂ। ਇਹ
ਤਾਂ ਮਤਲਬ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਉੱਪਰ ਤੋਂ ਥੱਲੇ ਤੱਕ ਸਾਰਾ ਕੁਝ ਉਵੇਂ ਦਾ ਉਵੇਂ ਚੱਲ ਰਿਹਾ।
ਬਿਲਕੁਲ ਬਿਲਕੁਲ
ਜੇ ਫਿਰ ਜਿਹੜੀ ਫਿਰ ਇਹ ਭ੍ਰਿਸ਼ਟਾਚਾਰ ਮੁਕਤੀ ਦੀ ਗੱਲ ਕਰ ਰਹੇ ਆ, ਭ੍ਰਿਸ਼ਟਾਚਾਰ ਮੁਕਤ ਆ ਸਾਡੀ ਸਰਕਾਰ ਇਦਾਂ, ਤਾਂ ਉਹ ਤਾਂ ਫਿਰ ਸਿਰਫ ਇੱਕ ਸ਼ਗੂਫਾ ਆ।
ਉਹ ਅਸਲ ਦੇ ਵਿੱਚ ਇਹ ਨਾਅਰੇਬਾਜ਼ੀ ਹੁੰਦੀ ਹੈ, ਇਹ ਨਾਅਰੇਬਾਜ਼ੀ ਹੁੰਦੀ ਹੈ।
ਹਾਂ
ਤੁਸੀਂ ਖੈਰ ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਹੈ। ਮੇਰਾ ਇਹ ਮੰਨਣਾ ਹੈ ਕਿ ਜਿੰਨੀ ਦੇਰ ਭ੍ਰਿਸ਼ਟ ਨਿਜ਼ਾਮ ਨੂੰ ਖਤਮ ਨਹੀਂ ਕਰਦੇ, ਜਿਹਦੇ ਵਿੱਚੋਂ ਭ੍ਰਿਸ਼ਟਾਚਾਰ ਪੈਦਾ ਹੁੰਦਾ, ਉਹ ਸਿਸਟਮ ਖਤਮ ਨਹੀਂ ਹੁੰਦਾ, ਉਹਦੀ ਥਾਂ ਦੇ ਉੱਤੇ ਪ੍ਰੋਗਰੈਸਿਵ ਸਿਸਟਮ ਨਹੀਂ ਆਉਂਦਾ, ਤੇ ਕਿਵੇਂ ਭ੍ਰਿਸ਼ਟਾਚਾਰ ਖਤਮ ਹੋ ਜਾਊਗਾ?
ਹੂੰ ਹੂੰ ਪਰ ਇਸ ਚੀਜ਼ ਦੇ ਉੱਪਰ ਇੱਕ ਗੱਲ ਹੋਰ ਵੱਡੀ ਦੇਖੀ ਗਈ, ਚਾਹੇ ਕਾਂਗਰਸ ਰਹੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਰਹੀ ਹੈ, ਆਮ ਆਦਮੀ ਪਾਰਟੀ ਨੇ ਤਾਂ ਚਲੋ ਬੋਲਣਾ ਹੀ ਕੀ ਸੀ, ਉਹਨਾਂ ਦੇ ਲੀਡਰਾਂ ਦੀ ਚੁੱਪੀ ਵੀ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਵੱਡੇ ਸਵਾਲੀਆ ਚਿੰਨ੍ਹ ਢਿੱਲੋਂ ਸਾਹਿਬ ਖੜੇ ਕਰਦੀ ਹੈ? ਲੀਡਰ ਕੋਈ ਬੋਲੇ ਨਹੀਂ ਜਿਸ ਤਰ੍ਹਾਂ ਦੇ ਨਾਲ ਬੋਲਣਾ ਚਾਹੀਦਾ ਸੀ ਸਰਕਾਰ ਦੇ ਵਿੱਚ। ਸਰਕਾਰ ਭ੍ਰਿਸ਼ਟਾਚਾਰ ਮੁਕਤ ਪੰਜਾਬ ਦਾ ਦਾਅਵਾ ਕਰਦੀ ਹੈ ਤੇ ਐਡੀ ਵੱਡੀ ਰਿਸ਼ਵਤਖੋਰੀ ਇੱਕ ਸਰਕਾਰ ਦੇ DIG ਦੇ ਉੱਪਰ ਜਿਹੜੀ ਹੈਗੀ ਲੱਗ ਜਾਣੀ, ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀ ਵੱਡੇ ਸਵਾਲੀਆ ਚਿੰਨ੍ਹ ਨੇ?
ਨਹੀਂ, ਸਵਾਲ ਉੱਠ ਰਹੇ ਕਿ ਉਹਨਾਂ ਨੇ ਵੀ ਆਪਦੇ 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 ਰੂਲ ਵੇਲੇ, ਉਹਨਾਂ ਦੀ ਜਦੋਂ ਹਕੂਮਤ ਸੀ, ਉਹਨਾਂ ਨੇ ਵੀ ਤਾਂ ਮਾਲ ਸਿੰਘ ਭੁੱਲਰ ਵਰਗੇ ਬੰਦੇ ਲਾਏ ਹੋਏ ਸੀ। ਮਾਲ ਸਿੰਘ ਸੌਰੀ ਆਪਣੇ ਹਰਚਰਨ ਸਿੰਘ ਭੁੱਲਰ ਵਰਗੇ। ਹਰਚਰਨ ਸਿੰਘ ਭੁੱਲਰ ਕਾਂਗਰਸੀ ਹਕੂਮਤ ਤੇ ਵੀ ਪ੍ਰਾਈਮ ਪੋਸਟਾਂ ਤੇ ਲੱਗਦਾ ਰਿਹਾ, ਅਕਾਲੀ ਦਲ ਦੀ ਸਰਕਾਰ 'ਚ ਵੀ ਲੱਗਦਾ ਰਿਹਾ, ਤੇ ਹੁਣ ਇਹਨਾਂ ਨੂੰ ਵੀ ਲਾਉਣਾ ਪੈ ਗਿਆ। ਜੇ ਇਹਨਾਂ ਨੂੰ ਲਾਉਣਾ ਪੈ ਗਿਆ ਤਾਂ ਨਹੀਂ ਪੰਜਾਬ 'ਚ ਅਫਸਰ ਹੀ ਨਹੀਂਗੇ, ਬੜੇ ਕਾਬਲ ਅਫਸਰ ਪਏ ਹੈ।
ਹੂੰ
ਕਿਉਂਕਿ ਜਿਹੜੀ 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 ਸਿਸਟਮ ਦੀ ਲੋੜ ਹੈ, ਸਿਸਟਮ ਦੀ ਲੋੜ ਕੌਣ ਪੂਰੀ ਕਰ ਸਕਦਾ?
ਹੂੰ
ਸੋ ਜਿਨ੍ਹਾਂ ਬੰਦਿਆਂ ਨੇ ਉਹਨੂੰ ਪ੍ਰਾਈਮ ਪੋਸਟਾਂ ਤੇ ਲਾਇਆ ਸੀ, ਆਪਦੀਆਂ ਲੋੜਾਂ ਪੂਰੀਆਂ ਕਰਵਾਈਆਂ, ਅੱਜ ਬੋਲਣਗੇ ਕਿਵੇਂ?
ਹੂੰ ਹੂੰ
ਬੋਲ ਤਾਂ ਤੁਸੀਂ ਇਹ ਰੱਖੋ ਕਿ ਬੰਦਾ ਗ੍ਰਿਫਤਾਰ ਹੋ ਗਿਆ। ਹੁਣ ਤੱਕ ਤੁਸੀਂ ਦੇਖੋ ਵੀ 24 ਘੰਟੇ ਲਗਭਗ ਹੋਣ ਵਾਲੇ ਹੈ।
ਬਿਲਕੁਲ
24 ਘੰਟਿਆਂ ਦੇ ਵਿੱਚ ਅਜੇ ਤੱਕ ਪੰਜਾਬ ਸਰਕਾਰ ਦਾ ਕੋਈ ਜਿਹੜਾ ਹੈਗਾ ਕਮੈਂਟਰੀ ਹੈ ਤੇ ਵਰਜਨ ਨਹੀਂ ਹੈ, ਪੰਜਾਬ ਸਰਕਾਰ ਦਾ ਕੋਈ ਪ੍ਰਤੀਕਰਮ ਹੀ ਨਹੀਂ ਹੈ। ਹੁਣ ਪੰਜਾਬ ਸਰਕਾਰ ਇਹ ਕਿਉਂ ਨਹੀਂ ਕਹਿੰਦੀ? ਹੁਣ ਤੁਸੀਂ ਇਹ ਦੇਖੋ ਅਗਲੀ ਗੱਲ ਕਿ ਪੰਜਾਬ ਦਾ ਆਪਣਾ ਇੱਕ ਵਿਜੀਲੈਂਸ ਵਿਭਾਗ ਹੈ।
ਬਿਲਕੁਲ।
ਵਿਜੀਲੈਂਸ ਵਿਭਾਗ ਨੇ ਜਿਨ੍ਹਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਚੋਂ ਕਿੰਨੇ ਬੰਦੇ ਕੈਦ ਹੋਏ? ਬਹੁਤ ਸਾਰੇ ਬੰਦੇ ਤਾਂ ਉਹ ਜਿਨ੍ਹਾਂ ਦੇ ਕੇਸ ਹਾਈ ਕੋਰਟ 'ਚ ਹੀ ਉੱਡ ਗਏ। ਇੱਕ ਦੋ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਆਪ ਹੀ ਛੱਡਤਾ।
ਹੂੰ
ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵਿਜੇ ਸਿੰਗਲਾ ਬਾਰੇ ਕਿ ਜੀ ਮੇਰੇ ਕੋਲ ਮੰਨ ਗਿਆ ਸਭ ਕੁਝ, ਮੇਰੇ ਕੋਲੇ ਆ, ਉਹਨੇ ਕਿਹਾ ਕਿ ਮੇਰੀ ਆਵਾਜ਼ ਹੈ।
ਬਿਲਕੁਲ। ਹੂੰ
ਹੁਣ ਜਿਹੜੀ ਉਹਨੂੰ ਕਲੀਨ ਚਿੱਟ ਦਿੱਤੀ ਹੈ, ਜਿਹੜੀ ਉਹਦੀ ਉਹਦੇ ਵਿੱਚ ਕੀ ਕਿਹਾ ਗਿਆ?
ਹਾਂ
ਉਹਦੇ 'ਚ ਇਹ ਕਿਹਾ ਗਿਆ ਕਿ ਉਹਦੀ ਜਿਹੜੀ ਆਵਾਜ਼ ਦੀ ਸੈਂਪਲਿੰਗ ਜਿਹੜੀ ਕਰਵਾਈ ਸੀ, ਉਹ ਆਵਾਜ਼ ਹੋਰ ਆ, ਉਹਦੇ ਨਾਲ ਮਿਲਦੀ ਨਹੀਂ। ਇਹਦਾ ਮਤਲਬ ਹੈ ਕਿ ਆਵਾਜ਼ ਹੀ ਬਦਲੀ ਗਈ ਹੈ।
ਜਿਵੇਂ ਤੁਸੀਂ ਉਹ ਵੀ ਆਕਾਸ਼ ਬੱਤਾ ਹੋਰਾਂ ਦੀ ਵੀ interview ਸੁਣੀ ਹੋਣੀ ਆ, ਉਹ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੇਕਰ ਮੈਂ ਇਹ ਵਿਜੀਲੈਂਸ ਕੋਲੇ ਲੈ ਕੇ ਜਾਂਦਾ ਜਾਂ ਪੰਜਾਬ ਸਰਕਾਰ ਕੋਲੇ ਲੈ ਕੇ ਜਾਂਦਾ ਤਾਂ ਮਤਲਬ ਆਪਣੇ ਹੀ DIG ਨੂੰ ਪੰਜਾਬ ਸਰਕਾਰ ਹੱਥ ਕਿਵੇਂ ਪਾਉਂਦੀ, ਉਲਟਾ ਮੇਰੇ ਉੱਪਰ ਹੀ ਹੋਰ ਪਰਚੇ ਹੋ ਜਾਣੇ ਸੀ।
ਦੇਖੋ, ਮੈਂ ਜੋ ਆਕਾਸ਼ ਬੱਤਾ ਕਹਿੰਦਾ, ਆਕਾਸ਼ ਬੱਤੇ ਦਾ ਜਿਹੜਾ ਹੈਗਾ ਮਾਮਲਾ ਕਿਵੇਂ ਸਾਹਮਣੇ ਆਇਆ?
ਜੀ
ਆਕਾਸ਼ ਬੱਤੇ ਦੇ ਖਿਲਾਫ ਇੱਕ ਕੇਸ ਰਜਿਸਟਰ ਹੋਇਆ ਹੈ ਸਰਹੰਦ ਥਾਣੇ 'ਚ, 2023 'ਚ ਉਹ ਕੇਸ ਰਜਿਸਟਰ ਹੋਇਆ ਹੈ।
ਜੀ ਠੀਕ ਹੈ।
ਉਹ ਕੇਸ ਠੀਕ ਸੀ, ਗਲਤ ਸੀ, ਉਹਦੇ ਖਿਲਾਫ ਦੋਸ਼ ਇਹ ਸੀ ਕਿ ਉਹ ਬੰਦੇ ਨੇ ਜਾਲੀ ਬਿਲਟੀਆਂ ਬੁਲਟੀਆਂ ਬਣਾ ਕੇ ਆਪਦੇ ਹਿੱਸੇਦਾਰ ਨਾਲ ਠੱਗੀ ਮਾਰੀ ਹੈ। ਉਹਦੀ ਇਨਕੁਆਰੀ ਲੱਗ ਗਈ, SIT ਬਣ ਗਈ। SIT ਦਾ ਚੀਫ ਕੌਣ ਹੈ? ਜੋਤੀ ਯਾਦਵ। ਜੋਤੀ ਯਾਦਵ ਕੌਣ ਹੈ? ਪੰਜਾਬ ਦੇ ਕੈਬਨਿਟ ਮਿਨਿਸਟਰ ਦੀ ਵਾਈਫ ਹੈ। ਉਹਨਾਂ ਨੇ ਇਸ ਗੱਲ ਦੇ ਉੱਤੇ ਟੀਕਾ ਟਿੱਪਣੀ ਕੀਤੀ ਕਿ ਇਹ ਕੇਸ ਹੈ ਜਿਹੜਾ, ਇਹਦਾ ਬੇਸ ਨਹੀਂ ਬਣਦਾ ਕੋਈ, ਇਹ ਬੇਆਧਾਰ ਕੇਸ ਹੈ, ਇਹਦੇ ਖਿਲਾਫ ਆਕਾਸ਼ ਬੱਤੇ ਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਗਿਆ ਗਲਤ ਦਰਜ ਕੀਤਾ ਗਿਆ। ਉਹਨਾਂ ਦੀ ਇਹ ਓਪੀਨੀਅਨ ਬਣਦੀ ਸੀ। ਇਹਨਾਂ ਨੂੰ ਪਤਾ ਲੱਗਿਆ ਜਦੋਂ ਕਿ ਇਹ ਮਾਮਲਾ ਹੈਗਾ, ਕਿਉਂਕਿ ਇਹਨਾਂ ਦੇ ਕੋਲ ਏਜੰਟ ਜਿਹੜੇ ਟਾਊਟ ਹੁੰਦੇ ਆ, ਦਲਾਲ ਹੁੰਦੇ ਆ, ਦਲਾਲਾਂ ਨੇ ਦੱਸਤਾ ਜੀ ਕਹਾਣੀ ਆ, ਬੰਦਾ ਫਸਿਆ ਵਾ। ਉਹ ਕਹਿੰਦੇ ਲਿਆਓ ਜੀ ਉਹਦਾ ਕੇਸ। ਫਾਈਲ ਇਹਨਾਂ ਨੇ ਆਪਣੇ ਕੋਲ ਮੰਗਾ ਲਈ। ਉਹ ਫਾਈਲ ਮੰਗਵਾ ਕੇ ਉਹਦੇ ਭੁੱਲਰ ਸਾਹਿਬ ਨੇ ਉਹ ਫਾਈਲ ਆਪਦੇ ਕੋਲੇ ਮੰਗਵਾ ਲਈ।
ਡੀਜੀਆਈ ਭੁੱਲਰ ਨੇ,
ਉਹ ਫਾਈਲ ਮੰਗਵਾ ਕੇ ਆਪਣੇ ਆਫਿਸ ਨੂੰ ਕਹਿੰਦਾ ਇਹਦੇ ਚੋਂ ਕਮੀਆਂ ਪੇਸ਼ੀਆਂ ਕੱਢੋ। ਉਹਨਾਂ ਨੇ 13 ਪੁਆਇੰਟ ਬਣਾ ਲਏ। ਉਹਨਾਂ 13 ਪੁਆਇੰਟਾਂ ਨੂੰ ਆਧਾਰ ਬਣਾ ਵੀ ਲਿਆਓ ਜੀ ਆਕਾਸ਼ ਬੱਤੇ ਨੂੰ। ਤੇ ਉਹੀ ਕ੍ਰਿਸ਼ਨ ਨੂੰ ਕਿ ਜੋ ਵੀ ਉਹਦਾ ਉਹ ਹੈ ਕ੍ਰਿਸ਼ਾਨੂ ਹੈ ਜਿਹੜਾ, ਉਹ ਕ੍ਰਿਸ਼ਾਨੂ ਨੇ ਉਹਨੂੰ ਬੁਲਾਉਣਾ ਸ਼ੁਰੂ ਕਰਤਾ।
ਕ੍ਰਿਸ਼ਾਨੂ, ਹਾਂ,
ਬੰਦੇ ਨੂੰ ਮਤਲਬ ਇਸ ਤਰ੍ਹਾਂ ਨਪੀੜ ਲਿਆ ਕਿ ਫਸ ਗਿਆ, ਕਿ ਉਹਨੂੰ ਇਸ ਗੱਲ ਦਾ ਪਤਾ ਹੈ ਕਿ ਜੇ ਮੈਂ ਕੋਈ ਇੱਥੇ ਮਾੜੀ ਮੋਟੀ ਕੰਪਲੇਂਟ ਵਗੈਰਾ ਕਰੂੰਗਾ ਉਹ ਪਤਾ ਲੱਗ ਜਾਂਦਾ। ਤੁਸੀਂ CBI ਬਾਰੇ ਜਿਹੜੀ ਜਾਣਕਾਰੀ ਮਿਲੀ ਹੈ ਕਿ CBI ਨੇ ਜਦੋਂ ਇਹ ਰੇਡ ਕਰਨੀ ਸੀ, ਇਹਦੀ ਤਿਆਰੀ ਕੀਤੀ ਜਾ ਰਹੀ ਸੀ, ਪੰਜਾਬ ਪੁਲਿਸ ਦੇ ਜਿਹੜੇ ਲੋਕ ਡੈਪੂਟੇਸ਼ਨ ਤੇ CBI 'ਚ ਗਏ ਹੈ, ਉਹਨਾਂ ਨੂੰ ਪਤਾ ਨਹੀਂ ਲੱਗਣਾ ਤਾਂ ਕਿਸੇ ਨੂੰ, ਸਭ ਲਾਂਭੇ ਕਰਤੇ ਸੀ
ਵੀ ਕਿਤੇ ਭਿਣਕ ਨਾ ਲੱਗ ਜੇ।
ਵੀ ਭਿਣਕ ਨਾ ਲੱਗ ਜੇ, ਜੇ ਪਤਾ ਲੱਗਿਆ ਪੰਜਾਬ ਪੁਲਿਸ ਦੇ ਅਫਸਰ ਨੂੰ ਫੜਦੇ ਦੱਸ ਦੇਣਗੇ। ਜਿਹੜੀ ਟੀਮ ਹੈ ਉਹਨਾਂ ਦੇ ਕੋਲੇ, ਟੀਮ ਜਿਹੜੀ ਹੈ ਚੰਡੀਗੜ੍ਹ ਪੁਲਿਸ ਦੇ, ਚੰਡੀਗੜ੍ਹ ਦਾ ਉਹਨਾਂ ਦਾ ਜਿਹੜਾ ਆਫਿਸ ਹੈ, ਉੱਥੇ ਉਹਨਾਂ ਕੋਲੇ ਟੀਮ ਓਡੀ ਵੱਡੀ ਨਹੀਂ। ਇੱਕ DIG ਨੂੰ ਹੱਥ ਪਾਉਣਾ, DIG ਨੂੰ ਹੱਥ ਪਾਉਣ ਵਾਸਤੇ ਪੂਰੀ ਟੀਮ ਚਾਹੀਦੀ ਹੈ। ਦਿੱਲੀੋਂ ਫੋਰਸ ਮੰਗਾਈ ਸੀ CBI ਦੇ, ਦਿੱਲੀ ਤੋਂ ਟੀਮ ਆਈ ਹੋਈ ਸੀ। ਇਹਦਾ ਮਤਲਬ ਹੈ ਕਿ ਇਹ ਮਾਮਲਾ CBI ਦੀ ਜਿਹੜੀ ਨੈਸ਼ਨਲ ਲੀਡਰਸ਼ਿਪ ਆ ਉਹਦੇ ਧਿਆਨ 'ਚ ਵੀ ਲਿਆਂਦਾ ਗਿਆ, ਜਿਹੜੇ ਉੱਥੇ ਵਾਲੇ ਅਫਸਰ ਆ, ਤਾਂ ਜਾ ਕੇ ਸਾਰਾ ਇਹ ਸਿਰੇ ਚੜ੍ਹਿਆ, ਨਹੀਂ ਕਦੋਂ ਚੜ੍ਹਦਾ ਸੀ।
ਬੱਤਾ ਦੇ ਵੱਲੋਂ ਇੱਕ ਗੱਲ ਹੋਰ ਵੀ ਕਹੀ ਗਈ ਆ ਕਿ ਹਾਲਾਂਕਿ ਖਬਰਾਂ ਦੇ ਵਿੱਚ ਵੀ ਆਇਆ ਕਿ ਇਸ ਤੋਂ ਇਲਾਵਾ ਵੀ ਹੋਰ ਬਹੁਤੇ ਅਧਿਕਾਰੀ ਸੀ ਜਿਨ੍ਹਾਂ ਦੇ ਵੱਲੋਂ ਪੈਸੇ ਦੇਣ ਦੇ ਲਈ ਫੋਨ ਤੱਕ ਜਿਹੜੇ ਹੈਗੇ ਉਹ ਕੀਤੇ ਗਏ ਸੀ। ਤੇ ਇਹ ਗੱਲਾਂ ਇਹ ਵੀ ਚਰਚਾ ਦਾ ਵਿਸ਼ਾ ਬਣੀਆਂ ਨੇ ਕਿ ਇਕੱਲੇ DIG ਭੁੱਲਰ ਹੀ ਕਿਉਂ, ਇਸ ਤੋਂ ਬਾਅਦ ਹੋਰ ਵੀ ਬਹੁਤੇ IPS ਅਧਿਕਾਰੀਆਂ ਨੇ ਜਿਹੜੇ ਹੈਗੇ ਕੰਨ ਉਹ ਖੜੇ ਕਰ ਲਏ ਕਿ ਕਿਤੇ ਹੁਣ ਉਂਗਲ ਜਿਹੜੀ ਹੈਗੀ ਉਹ ਸਾਡੇ ਵੱਲ ਜਿਹੜੀ ਹੈਗੀ ਨਾ ਹੋ ਜਾਏ। ਤੁਹਾਨੂੰ ਲੱਗਦਾ ਕਿ ਹੋਰ ਵੀ ਇਸ ਚੱਕਰਵਿਊ ਦੇ ਵਿੱਚ ਫਸ ਸਕਦੇ ਨੇ?
ਨਹੀਂ, ਦੇਖੋ ਗੱਲ IPS ਹੋਣ ਚਾਹੇ ਨਾਨ IPS ਹੋਣ, ਕਰਪਟ ਬੰਦਾ ਕਰਪਟ ਹੀ ਹੈ।
ਹਾਂ ਹਾਂ
ਨਾਨ IPS ਅਫਸਰ ਬਹੁਤ ਸਾਰੇ ਹੈਗੇ ਜਿਹੜੇ ਬੜੇ ਇਮਾਨਦਾਰ ਹੈ, ਇਮਾਨਦਾਰੀ ਨਾਲ ਕੰਮ ਕਰਦੇ।
ਹਾਂ
ਕੁਝ ਲੋਕ ਉਹ ਹੁੰਦੇ ਆ, ਇੱਕ ਅਸਲ ਦੇ ਵਿੱਚ ਸਿਸਟਮ ਵੀ ਬੰਦੇ ਨੂੰ ਮਜਬੂਰ ਕਰਦਾ ਨਾ ਕਰਪਸ਼ਨ ਕਰਨ ਵਾਸਤੇ।
ਹਾਂ
ਹੁਣ ਇਸ ਵੇਲੇ ਆਪਾਂ ਦੇਖੀਏ, ਇਸ ਵੇਲੇ ਸਾਡੀ ਪੁਲਿਸ ਦੇ ਕੋਲੇ ਜਿਹੜਾ ਕੁਛ ਉਹਨਾਂ ਦੇ ਹੇਠਲੇ ਲੈਵਲ ਤੇ ਆਪਾਂ ਗੱਲ ਕਰੀਏ, ਥਾਣਿਆਂ ਦੇ ਵਿੱਚ ਨਾ ਤਾਂ ਪ੍ਰੋਪਰ ਫਰਨੀਚਰ ਹੈ, ਨਾ ਉਹਨਾਂ ਦੇ ਕੋਲ ਪ੍ਰੋਪਰ ਤੁਹਾਨੂੰ ਜਿਹੜਾ ਉਹਨਾਂ ਨੂੰ ਸਟੇਸ਼ਨਰੀ ਚਾਹੀਦੀ ਹੈ ਉਹ ਹੈ।
ਬਿਲਕੁਲ,
ਜਦੋਂ ਉਹਨਾਂ ਨੇ ਚਲਾਨ ਪੇਸ਼ ਕਰਨਾ ਹੁੰਦਾ, ਇੱਕ ਚਲਾਨ ਪੇਸ਼ ਕਰਨ ਵਾਸਤੇ, ਚਲਾਨ ਨੂੰ ਤਿਆਰ ਕਰਨ ਵਾਸਤੇ ਘੱਟੋ ਘੱਟ ਇੱਕ ਥਾਣੇਦਾਰ ਦਾ 2-3 ਹਜ਼ਾਰ ਰੁਪਈਆ ਲੱਗ ਜਾਂਦਾ। ਉਹ 2-3 ਹਜ਼ਾਰ ਉਹਨੂੰ ਕੋਈ ਡਿਪਾਰਟਮੈਂਟ ਤੋਂ ਤਾਂ ਮਿਲਣਾ ਨਹੀਂ। ਫਿਰ ਉਹ ਜਿਹੜਾ 2-3 ਹਜ਼ਾਰ ਰੁਪਈਆ ਲਾਊਗਾ, ਉਹਨੂੰ ਉਹ 2-3 ਹਜ਼ਾਰ ਰੁਪਈਆ ਕਿਤੋਂ ਆਪ ਦੀ ਤਨਖਾਹ ਚੋਂ ਤਾਂ ਬੰਦਾ ਲਾਉਂਦਾ ਨਹੀਂ, ਉਹਨੂੰ ਫਿਰ ਉਹਦਾ ਪ੍ਰਬੰਧ ਵੀ ਕਰਨਾ ਪਊਗਾ। ਸੋ ਸਿਸਟਮ ਹੀ ਲੋਕਾਂ ਨੂੰ ਕਰਪਸ਼ਨ ਕਰਨ ਦੇ ਲਈ ਮਜਬੂਰ ਕਰਦਾ ਹੈ। ਜਿੰਨਾ ਜਿਹੜੇ ਤਾਂ ਹੁੰਦੇ ਹੈ, ਉਹਦੇ ਵਿੱਚੋਂ ਫਿਰ ਕਮਾਈ ਵਾਲਾ ਸਾਧਨ ਬਣਿਆ। ਜਿਹੜੇ ਵੱਡੇ ਲੋਕ ਹੈਗੇ, ਵੱਡੇ ਅਫਸਰ ਹੈ, ਵੱਡੇ ਅਫਸਰਾਂ ਨੂੰ ਹੁੰਦਾ ਵੀ ਆਪਾਂ ਨੂੰ ਕੌਣ ਪੁੱਛੂਗਾ। ਜਿਹਦਾ ਬਾਪ DIG ਹੋਵੇ, ਜਿਹਦਾ ਬੇਟਾ ਸਰਕਾਰੀ ਵਕੀਲ ਹੋਵੇ ਪੰਜਾਬ ਤੇ ਹਰਿਆਣਾ ਹਾਈ ਕੋਰਟ, ਪੰਜਾਬ ਸਰਕਾਰ ਨੇ ਤੇ ਬੇਟੇ ਨੂੰ ਵੀ ਡਬਲ ਏਜੀ ਭਰਤੀ ਕੀਤਾ ਹੋਇਆ।
ਅੱਛਾ।
ਹਾਂ, ਬਹੁਤ ਕੁਛ ਹੈ। ਉਹ ਤਾਂ ਜਦੋਂ ਤੁਸੀਂ ਖੋਲੋਗੇ ਆ ਕੇ ਜਨਮ ਪੱਤਰੀ, ਫਿਰ ਪਤਾ ਲੱਗਦਾ ਕਿੰਨਾ ਕੁਛ ਮਤਲਬ ਤੁਸੀਂ ਸਿਸਟਮ ਦੇ ਵਿੱਚ ਉਹਨਾਂ ਦੀ ਕਿਵੇਂ ਆ। ਅੱਜ ਵੀ ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ, ਰਿਮਾਂਡ ਤਾਂ ਮੰਗਿਆ ਨਹੀਂ CBI ਨੇ। ਉਹਦਾ ਨਾ ਮੰਗਣ ਦਾ ਕਾਰਨ ਹੈ ਕਿ CBI ਬੜੀ ਮਤਲਬ ਜਿਹੜੀ ਹੈ ਨਾ ਸਿਸਟਮੈਟਿਕਲੀ ਚੱਲਦੀ ਹੈ। ਉਹਨਾਂ ਦੇ ਕੋਲ ਸਟਾਫ ਘੱਟ ਹੈ ਜਾਂ ਉਹਨਾਂ ਨੇ ਪੂਰੀ ਪਹਿਲਾਂ ਸਾਰੀ ਕਾਰਵਾਈ ਕਰਨੀ ਹੈ। ਜਦੋਂ ਉਹਨਾਂ ਨੇ ਆਪਣਾ ਉਹ ਕੰਮ ਨਿਪਟਾ ਲਿਆ, ਉਦੋਂ ਬਾਅਦ ਦੁਬਾਰਾ ਰਿਮਾਂਡ ਮੰਗ ਸਕਦੇ ਨਵੇਂ ਕਾਨੂੰਨ ਮੁਤਾਬਕ। ਪਰ CBI ਨੇ ਰਿਮਾਂਡ ਮੰਗਿਆ ਨਹੀਂ, ਇਹਦੇ ਬਾਵਜੂਦ ਤੁਸੀਂ ਦੇਖੋ ਕਿ ਭੁੱਲਰ ਸਾਹਿਬ ਪੂਰੀ ਟੌਰ ਨਾਲ ਜਾ ਰਹੇ ਹੈ। ਕਹਿੰਦੇ ਪੂਰਾ ਹਿਸਾਬ ਕਿਤਾਬ ਹੈ ਜੀ, ਆਪਣੇ ਕੋਲ ਹੈ ਹੀ ਕੁਛ ਨਹੀਂਗਾ, ਕੋਈ ਕੋਈ ਦੇ ਦਿਆਂਗੇ ਹਿਸਾਬ ਕਿਤਾਬ। ਹਾਲਾਂਕਿ ਮੈਨੂੰ ਇਸ ਗੱਲ ਦਾ ਪਤਾ ਚੰਗੀ ਤਰ੍ਹਾਂ ਕਿ ਸਾਰੇ IPS ਅਫਸਰਾਂ ਨੇ ਆਪਣਾ ਜਿਹੜਾ ਹੈਗਾ ਲੇਖਾ ਜੋਖਾ ਉਹ ਹੋਮ ਮਿਨਿਸਟਰੀ ਨੂੰ ਦੇਣਾ ਹੁੰਦਾ ਹੈ, ਹਰ ਸਾਲ ਦੇਣਾ ਪੈਂਦਾ। ਉਹਨਾਂ ਨੇ ਪਹਿਲਾਂ ਦਿੱਤਾ ਹੀ ਹੋਊ ਕਿ ਮੇਰੇ ਕੋਲ ਕਿੰਨੀ ਆਮਦਨ ਹੈ। ਇਹਨਾਂ ਨੇ ਇਨਕਮ ਟੈਕਸ ਵੀ ਭਰੀ ਹੋਣੀ ਹੈ। ਤੇ ਜਿਹੜੀ ਕਰੰਸੀ ਇੰਨੀ ਆ ਗਈ, 5 ਕਰੋੜ ਰੁਪਈਆ ਘਰੋਂ ਮਿਲਿਆ। ਮੈਨੂੰ ਕੋਈ ਦੱਸ ਰਿਹਾ ਸੀ, ਕਹਿੰਦੇ 5 ਕਰੋੜ ਤਾਂ ਪਹਿਲੇ ਪੜਾਤੇ ਹੈ, ਸ਼ਾਇਦ ਕਹਿੰਦੇ ਗਿਣਤੀ ਵੱਧ ਕੇ 7 ਕਰੋੜ ਤੱਕ ਵੀ ਜਾ ਸਕਦੀ ਹੈ। ਅਜੇ ਤੱਕ ਜਿਹੜੇ ਲੋਕਰ ਲੂਕਰ ਤਾਂ ਖੋਲ੍ਹ ਕੇ ਦੇਖਣੇ, ਕਿੰਨੀਆਂ ਮਹਿੰਗੀਆਂ ਗੱਡੀਆਂ, ਘੜੀਆਂ ਤੱਕ ਦਾ ਸਾਰਾ ਮਾਮਲਾ, ਸ਼ਰਾਬ ਘਰ ਦੇ ਵਿੱਚ ਬੜਾ ਕੁਛ ਹੈਗਾ ਇਹਦੇ ਵਿੱਚ।
ਤਾਂ ਇਹ ਵੀ ਫਿਰ ਮੰਨਿਆ ਜਾ ਸਕਦਾ ਕਿ ਹਾਲੇ ਜਿਵੇਂ ਉਹ ਕਹਿੰਦੇ ਨੇ ਕਿ ਮੈਂ ਅੱਜ ਜਿਵੇਂ ਤੁਸੀਂ ਕਿਹਾ ਕਿ ਟੌਰ ਦੇ ਨਾਲ ਜਾਂਦੇ ਸੀ, ਇਹ ਵੀ ਮੰਨਿਆ ਜਾ ਸਕਦਾ ਕਿ ਬਹੁਤਾ ਐਸੀ ਨਹੀਂ ਹੈ ਕਿ ਬਹੁਤੀ ਕੋਈ ਕੜੀ ਅੜੀ ਹੋਈ ਆ, ਕਿਉਂਕਿ ਅਕਸਰ ਇਹ ਵੀ ਚਰਚਾ ਨਾ ਬੱਤਾ ਸਾਹਿਬ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ CBI ਜਿਹੜੀ ਆ ਉਹ ਕੱਚੇ ਪੈਰੀਂ ਕਿਸੇ ਨੂੰ ਹੱਥ ਨਹੀਂ ਪਾਉਂਦੀ, ਪੱਕੇ ਪੈਰੀਂ ਹੱਥ ਪਾਉਂਦੀ। ਜਿਵੇਂ ਤੁਸੀਂ ਕਹਿੰਦੇ ਟੌਰ ਦੇ ਨਾਲ ਜਾਂਦੇ ਨਜ਼ਰ ਆਉਂਦੇ ਸੀ, ਤਾਂ ਇਹ ਤਾਂ ਨਹੀਂ ਕਿ ਜਿਵੇਂ ਤੁਸੀਂ ਕਿਹਾ ਵੀ ਵਿਜੀਲੈਂਸ ਤੋਂ ਵੀ ਬਹੁਤੇ ਐਸੇ ਜਿਨ੍ਹਾਂ ਦੇ ਕੇਸ ਚੱਲੇ ਪਰ ਉਹ ਉਸ ਤੋਂ ਬਾਅਦ ਫਿਰ ਨਿਕਲ ਗਏ, ਕਿ ਕਿਤੇ ਇਸ ਕੇਸ ਦੇ ਵਿੱਚੋਂ ਬਾਇੱਜ਼ਤ ਬਰੀ ਹੋ ਜਾਣ?
ਦੇਖੋ, ਗੱਲ ਇਹ ਹੈ, ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਮਿਸਟਰ ਬੱਤਾ ਨੇ ਇੱਕ ਪਟੀਸ਼ਨ ਪਾਈ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ, ਜਿਹਦੇ ਵਿੱਚ ਉਹਨੇ ਕਿਹਾ ਕਿ ਮੈਂ ਇੱਕ DIG ਨੂੰ ਫੜਾਇਆ, ਭਾਈ ਮੇਰੀ ਜਾਨ ਨੂੰ ਖਤਰਾ ਹੈ ਮੇਰੇ ਪਰਿਵਾਰ ਦੀ ਜਾਨ ਨੂੰ ਖਤਰਾ, ਸਾਨੂੰ ਸਿਕਿਉਰਿਟੀ ਦਿਓ।
ਜੀ,
ਜੱਜ ਜੀ ਉਹਨਾਂ ਨੇ ਮਤਲਬ ਜਿਹੜੀ ਪਟੀਸ਼ਨ ਇਹ ਪਾਤੀ ਜਾਂ ਇਹ ਤੋਂ ਪਵਾਈ ਗਈ ਹੈ, ਉਹਦੇ ਰਾਹੀਂ ਉਹਨਾਂ ਨੇ ਤਾਂ ਸਬੂਤ ਦੇ ਦਿੱਤਾ ਨਾ ਕਿ ਮੈਂ ਇਹਦੇ 'ਚ ਮੁਦਈ ਹਾਂ, ਮੈਂ ਇਹਨੂੰ ਫੜਾਇਆ। ਹਾਈ ਕੋਰਟ ਦੇ ਵਿੱਚ ਉਹਦੀ ਅੱਜ ਹੀ ਉਹਦੀ ਜਿਹੜੀ ਕਿਸਮ ਦੀ ਐਵੀਡੈਂਸ ਜਿਹੜੀ ਉਹ ਬਣ ਗਈ, ਉਹਦੇ ਤੋਂ ਮੁੱਕਰ ਨਹੀਂ ਸਕਦਾ।
ਬਿਲਕੁਲ।
ਜਿਵੇਂ ਉਹਦਾ ਆਪਾਂ ਬਾਡੀ ਲੈਂਗੁਏਜ ਦੇਖੀਏ, ਬਹੁਤ ਸਾਰੇ ਲੋਕ ਫੜ ਮਾਰਦੇ ਉਹਦੇ ਕਿ ਮੈਂ ਤਾਂ ਜੀ ਸਿਰੇ ਤੇ ਲਾਊਂਗਾ, ਤੇ ਆਪਾਂ ਡਿੱਗਦੇ ਵੀ ਉਵੇਂ ਹੀ ਦੇਖੇ ਵੀ। ਪਰ ਇਸ ਮਾਮਲੇ ਦੇ ਵਿੱਚ ਕਿਉਂਕਿ CBI ਜਿਹੜੀ ਹੈ ਨਾ, ਕਨਵਿਕਸ਼ਨ ਰੇਟ ਦੇਖੋ CBI ਦਾ ਵਿਜੀਲੈਂਸ ਨਾਲੋਂ ਵੱਧ ਹੈ। ਵਿਜੀਲੈਂਸ ਦੇ ਬਹੁਤੇ ਕੇਸ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਕੇਸ ਰਜਿਸਟਰ ਹੋਏ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਤਾਂ ਅਦਾਲਤਾਂ 'ਚ ਹੀ ਉੱਡ ਗਏ।
ਉਹ ਜਿਹੜਾ ਸੀ ਆਪਣਾ ਥੋੜਾ ਸੁੰਦਰ ਸ਼ਾਮ ਅਰੋੜਾ, ਉਹਦੇ ਵਾਲਾ ਕੇਸ ਉੱਡ ਗਿਆ, ਭਾਰਤ ਭੂਸ਼ਣ ਆਸ਼ੂ ਵਾਲਾ ਕੇਸ ਉੱਡ ਗਿਆ। ਉਹ ਇਸ ਤਰ੍ਹਾਂ ਮਤਲਬ ਜਿਹੜਾ ਇਹਨਾਂ ਦੀ ਜਿਹੜੀ ਇਹ ਕਨਵਿਕਸ਼ਨ ਰੇਟ ਜ਼ਿਆਦਾ ਹੈ, ਇਹ ਬਹੁਤ ਮੁਸਤੈਦੀ ਦੇ ਨਾਲ ਉਨੀ ਦੇਰ ਹੱਥ ਪਾਉਂਦੇ ਨਹੀਂ ਜਿੰਨੀ ਦੇਰ ਇਹਨਾਂ ਕੋਲ ਸਬੂਤ ਨਾ ਹੋਣ ਪੂਰੇ। ਸਾਰਾ ਕੁਝ ਪੱਕਾ ਕਰਕੇ ਫੇਰ ਜਾ ਕੇ ਹੱਥ ਪਾਉਂਦੇ।
ਜਿਹੜੇ ਕ੍ਰਿਸ਼ਾਨੂ ਆ, ਉਹ ਉਹਨਾਂ ਦੀ ਉਸ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਹਨਾਂ ਦੇ ਜੋ ਜੇਕਰ ਸੋਸ਼ਲ ਮੀਡੀਆ ਹੈਂਡਲ ਨੂੰ ਫਰੋਲਦੇ ਆ ਤਾਂ ਉੱਤੇ ਬਹੁਤੇ ਕਾਂਗਰਸੀ ਲੀਡਰਾਂ ਦੇ ਨਾਲ ਜਾਂ ਬਹੁਤੇ ਲੀਡਰਾਂ ਦੇ ਨਾਲ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਕੁਝ ਲੀਡਰ ਤਾਂ ਐਸੇ ਵੀ ਨੇ ਜਿਨ੍ਹਾਂ ਦੇ ਨਿੱਜੀ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਤੱਕ ਉਹ ਜਿਹੜੇ ਹੈਗੇ ਨਜ਼ਰ ਆਉਂਦੇ ਨੇ, ਤੇ ਇਹਨਾਂ ਚੀਜ਼ਾਂ ਦੇ ਉੱਪਰ ਵੀ ਲੀਡਰਾਂ ਦੀ ਚੁੱਪੀ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਕੁਝ ਲੋਕ ਹੁੰਦੇ ਹੈ ਜਿਨ੍ਹਾਂ ਨੂੰ ਆਪਾਂ ਕਹਿ ਦਿਆਂਗੇ ਲੋਕਲ ਲੀਡਰਸ਼ਿਪ ਹੁੰਦੀ ਹੈ ਤੇ ਕੁਝ ਲੋਕਲ ਏਜੰਟ ਹੁੰਦੇ ਹੈ। ਹਰ ਜਿਹੜਾ ਵਿਧਾਨ ਸਭਾ ਹਲਕੇ 'ਚ, ਹਰ ਲੋਕ ਸਭਾ ਹਲਕੇ 'ਚ ਜਾਂ ਹਰ ਬਲਾਕ, ਇਹ ਹਰ ਥਾਣੇ 'ਚ ਤੇ ਹਰ ਜ਼ਿਲ੍ਹੇ ਦੇ ਵਿੱਚ 10-10 5-5 ਬੰਦੇ ਹੁੰਦੇ ਹੈ, ਜਿਹੜੇ ਬੰਦੇ ਕਿਸੇ ਵੀ ਪਾਰਟੀ ਦੀ ਹਕੂਮਤ ਹੋਵੇ ਉਹਨਾਂ ਦੀ ਥਾਣੇ ਠੱਪੇ ਚੱਲਦੀ ਰਹਿੰਦੀ ਹੈ। ਉਹਨਾਂ ਨੂੰ ਅਸੀਂ ਕਵਾਂਗੇ ਸੱਤਾ ਦੇ ਦਲਾਲ। ਇਹੀ ਚੀਜ਼ ਜਿਹੜੀ ਹੈਗੀ ਹੈ ਹੈੱਡਕੁਆਟਰ ਤੇ ਚੰਡੀਗੜ੍ਹ ਤੱਕ ਤੇ ਉਹ ਦਿੱਲੀ ਤੱਕ ਹੈ। ਜਿਹੜੇ ਸੱਤਾ ਦੇ ਦਲਾਲ ਹੈ, ਲੋਕ ਸੱਤਾ ਦੇ ਦਲਾਲ ਹੁੰਦੇ ਹੈ। ਕੋਈ ਅਫਸਰ ਆ ਜੇ, ਹਰ ਅਫਸਰ ਜਿਹੜਾ ਹੈਗਾ ਉਹਨਾਂ ਨੂੰ ਮਾਨਤਾ ਨਹੀਂ ਦਿੰਦਾ ਤੇ ਉਹ ਅਫਸਰ ਉਹਨਾਂ ਨੂੰ ਪਤਾ ਕੀ ਹੈ। ਆਮ ਤੌਰ ਤੇ ਮੰਨਿਆ ਜਾਂਦਾ ਕਿ ਜਦੋਂ ਕੋਈ ਅਫਸਰ ਬਦਲਦਾ, ਐਸਐਸਪੀ ਲੈਵਲ ਦਾ ਬੰਦਾ, ਉਹ ਆਪਣੀ ਜਿਹੜੀ ਹੈਗੀ ਇੱਕ ਰਿਪੋਰਟ ਲਿਖ ਕੇ ਜਾਂਦਾ ਹੈ ਆਪਦੇ ਆਉਣ ਵਾਲੇ ਵਾਸਤੇ ਵੀ ਕੌਣ ਕੌਣ ਇੱਥੇ ਬੰਦੇ ਕਿਹੋ ਜਿਹੇ, ਕੌਣ ਚੰਗੇ ਹੈ, ਕੌਣ ਮਾੜੇ ਹੈ, ਕਿਹੜੇ ਪੁਲਿਸ ਇਮਦਾਦੀ ਹੈ। ਜਿਨ੍ਹਾਂ ਨੂੰ ਪੁਲਿਸ ਇਮਦਾਦੀ ਕਹਿ ਦਈਏ ਆਪਾਂ, ਉਹ ਪੁਲਿਸ ਇਮਦਾਦੀ ਇਸ ਕਿਸਮ ਦੇ ਬੰਦੇ ਹੁੰਦੇ ਜਿਨ੍ਹਾਂ ਨੇ ਇਹੀ ਕੰਮ ਕਰਨਾ ਹੁੰਦਾ। ਇਸ ਕਰਕੇ ਉਹ ਜਿਹੜਾ ਹੈਗਾ ਕ੍ਰਿਸ਼ਾਨੂ, ਚਾਹੇ ਕਾਂਗਰਸੀਆਂ ਨਾਲ ਹੋਵੇ ਚਾਹੇ ਅਕਾਲੀ, ਉਹ ਸੱਤਾ ਦਾ ਦਲਾਲ ਹੈ, ਉਹਨੇ ਦਲਾਲੀ ਕਰਨੀ ਹੈ। ਚਾਰ ਪੈਸੇ ਉਹਨੇ ਦੋਨੇ ਕਹਿੰਦੇ ਉਹਦੇ ਘਰੋਂ ਵੀ ਪੈਸੇ ਮਿਲੇ ਵੀ 21 ਲੱਖ ਰੁਪਏ ਉਹਦੇ ਘਰੋਂ ਵੀ ਮਿਲੇ। ਜਿਹੜਾ ਬੰਦਾ ਕੋਈ ਕੰਮ ਹੀ ਨਹੀਂ ਕਰਦਾ, 21 ਲੱਖ ਰੁਪਏ ਉਹਦੇ ਘਰੇ ਕੀ ਕਰਦਾ ਸੀ? ਜਿਹੜੀ ਕਮਾਈ ਦੇ ਪੈਸੇ ਆ ਤੁਹਾਡੇ ਕੋਲ, ਇੱਕ ਨੰਬਰ ਦਾ ਪੈਸਾ, ਉਹ ਬੰਦਾ ਨਾਲ ਦੀ ਨਾਲ ਉਹਨੂੰ ਲਿਖ ਪੜ੍ਹ ਚ ਲੈ ਕੇ ਆਉਂਦਾ। ਘਰਾਂ ਦੇ ਵਿੱਚ ਜਿਹੜਾ ਪੈਸਾ ਡੰਪ ਕੀਤਾ ਜਾਂਦਾ ਉਹੀ ਹੁੰਦਾ ਜਿਹੜਾ ਉਤਲੀ ਕਮਾਈ ਨਾਲ ਬਣਦਾ।
ਤਾਂ ਫਿਰ ਇਹ ਮੰਨੀਏ, ਅਖੀਰ ਦੇ ਵਿੱਚ ਚੱਲਦੇ ਹਾਂ, ਮੰਨੀਏ ਕਿ ਗਾਜ ਹੋਰਨਾਂ ਅਫਸਰਾਂ ਦੇ ਉੱਪਰ ਵੀ ਜਿਹੜੀ ਹੈਗੀ ਉਹ ਡਿੱਗ ਸਕਦੀ ਹੈ?
ਨਹੀਂ, ਉਹਦੇ 'ਚ ਇਹਨੂੰ ਵਿਜੀਲੈਂਸ ਸੀਬੀਆਈ ਵਾਲਿਆਂ ਨੇ ਆਪਣੇ ਆਪ ਤਾਂ ਆਉਣਾ ਨਹੀਂਗਾ। ਸੀਬੀਆਈ ਨੂੰ ਜੇ ਕੋਈ ਬੰਦਾ ਕੰਪਲੇਂਟ ਕਰੂਗਾ, ਕੋਈ ਦੱਸੂਗਾ ਜੀ ਆਹ ਗੱਲ ਹੋ ਸਕਦੀ ਹੈ, ਤਾਂ ਜ਼ਰੂਰ ਡਿੱਗ ਸਕਦੀ ਹੈ। ਹੁਣ ਸਵਾਲ ਇਸ ਗੱਲ ਦਾ ਹੈ ਕਿ ਇਹ ਜਿਹੜੀ ਹੈਗੀ ਇਹ ਸਰਕਾਰ ਕਿਉਂ ਨਹੀਂ ਕਰਦੀ? ਪੰਜਾਬ ਦੀ ਸਰਕਾਰ ਦੀ ਜ਼ੀਰੋ ਟੋਲਰੈਂਸ ਆ ਭ੍ਰਿਸ਼ਟਾਚਾਰ ਨੂੰ ਲੈ ਕੇ। ਉਹ ਦੱਸਣ ਵੀ ਉਹਨਾਂ ਨੇ ਜਿਹੜੇ ਜਿੰਨੇ ਹੁਣ ਤੱਕ ਉਹਨਾਂ ਦਾ ਜਿਹੜਾ ਹੈਗਾ ਸਕਸੈਸ ਰੇਟ ਕਿੰਨੇ, ਜਿੰਨੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਉਹਨਾਂ ਨੇ ਫੜੇ। ਇਹ ਤਾਂ ਨਹੀਂ ਵੀ ਇੱਕ ਦਿਨ ਫੜ ਲਓ, ਦੂਜੇ ਦਿਨ ਛੱਡ ਦਿਓ। ਹੁਣ ਤਾਂ ਗੱਲ ਇਹ ਆਈ ਜਾਂਦੀ ਸੀ ਕਿ ਰਮਨ ਅਰੋੜਾ ਵੀ ਸ਼ਾਇਦ ਵਾਪਸ ਆ ਜੀ, ਇਹ ਸਿੰਗਲਾ ਸਾਹਿਬ ਤਾਂ ਆਈ ਗਏ। ਕਿੰਨੇ ਉਹ ਮਤਲਬ ਨਾਲ ਦੀ ਨਾਲ ਤੁਸੀਂ ਜਿਹੜਾ ਸਿਸਟਮ ਹੈ, ਜਿਹੜੀ ਉਹ ਤਾਕਤ ਆ ਸਟੇਟ ਦੀ ਤਾਕਤ, ਉਹ ਸਟੇਟ ਦੀ ਤਾਕਤ ਸਿਰਫ ਬੰਦਿਆਂ ਨੂੰ ਵੀ ਸਾਡੇ ਨਾਲ ਲੱਗੇ ਰਹਿਣ, ਉਹਨਾਂ ਨੂੰ ਸਿਰਫ ਡਰਾਉਣ ਤੱਕ ਹੀ ਹੈ ਨਾ। ਜਿੱਦੇ ਉਹ ਕਹਿੰਦੇ ਜੀ ਸਰੈਂਡਰ, ਜਿਵੇਂ ਕਹੋਗੇ ਮਾਈ ਬਾਪ ਉਵੇਂ ਕਰ ਲਾਂਗੇ, ਉਹ ਕਹਿੰਦੇ ਜਾਓ ਠੀਕ ਹੈ, ਫਿਰ ਉਹ ਕੇਸ ਵਾਪਸ ਵੀ ਹੋ ਜਾਂਦੇ।
ਕਹਿੰਦੇ ਨੇ ਕਿ ਹੋਰ ਵੀ ਚਰਚੇ DIG ਭੁੱਲਰ ਹੋਰਾਂ, ਤੁਸੀਂ ਤਾਂ ਕਿਉਂਕਿ ਪੁਰਾਣੇ ਵਕਫਕਾਰੋਂ ਹੋਰ ਵੀ ਚਰਚੇ ਸੁਣੇ ਹੋਣਗੇ ਪੁਰਾਣੇ।
ਆ ਰੰਗੀਲੀਆਂ ਦੇ ਵੀ ਆ ਰਹੇ ਆ, ਬੜੇ ਰੰਗ ਰੰਗੀਲੀਆਂ, ਬੜਾ ਬੜਾ ਕੁਛ ਹੈਗਾ।
ਹਾਂ, ਕਿਉਂਕਿ ਬਠਿੰਡੇ ਦੇ ਵਿੱਚ ਵੀ ਰਹਿ ਕੇ ਸ਼ਾਇਦ ਇਹ ਗਏ ਨੇ।
ਹਾਂ, ਬਠਿੰਡੇ ਵੀ ਰਹਿ ਕੇ ਗਏ ਆ। ਬਠਿੰਡੇ ਥੋੜਾ ਸਮਾਂ ਲੱਗਿਆ ਰਿਹਾ, ਲੇਕਿਨ ਜਦੋਂ SSP ਹੁੰਦੇ ਸੀ ਉਦੋਂ ਬਹੁਤ ਇਹਨਾਂ ਦੇ ਕਿੱਸੇ ਹੈ। ਇੱਕ ਵਾਰੀ ਚੱਕਰ ਮਤਲਬ ਜਿਹੜਾ ਹੈਗਾ ਕੋਈ ਕਮੇਟੀ ਵੀ ਬਣ ਗਈ ਸੀ, ਉਹਨੇ ਵੀ ਪੜਤਾਲ ਵਗੈਰਾ ਕੀਤੀ ਸੀ।
ਪਰ ਇੱਕ ਗੱਲ ਆ, ਜੇਕਰ ਉੱਦਾਂ ਚਰਚਾ ਦੇਖੀ ਜਾਵੇ ਤਾਂ ਬਹੁਤ ਰਸੂਖਦਾਰ, ਬਹੁਤ ਰੋਬਦਾਰ ਤੇ ਬਹੁਤ ਇਮਾਨਦਾਰ ਛਵੀ ਜਿਹੜੀ ਗੱਲ ਕਰੀਏ ਤਾਂ ਉਸ ਛਵੀ ਦੇ ਤੌਰ ਤੇ ਇਹਨਾਂ ਨੂੰ ਦੇਖਿਆ ਜਾਂਦਾ ਸੀ। ਤੇ ਭਗਵੰਤ ਸਿੰਘ ਮਾਨ ਦੇ ਤੁਸੀਂ ਵੀ ਗੱਲ ਕਰੀ ਆ ਤਾਂ ਭਗਵੰਤ ਸਿੰਘ ਮਾਨ ਦੇ ਵੀ ਬਹੁਤ ਨੇੜੇ ਜਿਹੜੇ ਹੈਗੇ ਦੱਸੇ ਜਾਂਦੇ ਨੇ।
ਨਹੀਂ ਦੇਖੋ, ਗੱਲ ਇਹ ਨਾ ਵੀ ਭਗਵੰਤ ਸਿੰਘ ਮਾਨ ਦੇ ਨੇੜੇ ਤਾਂ ਜਿਹੜੇ ਆਪਣੇ ਪਰਮਾਰ ਸਾਹਿਬ ਵੀ ਸੀ, ਉਹ ਵੀ ਸੀ, ਉਹਨਾਂ ਨੂੰ ਵੀ ਚੀਫ ਲਾਤਾ ਸੀ। ਪਰ ਬਠਿੰਡੇ ਦਾ ਤੁਸੀਂ ਕੱਢ ਕੇ ਦੇਖ ਲਓ, ਬਠਿੰਡੇ ਦਾ ਰਿਕਾਰਡ ਕੱਢ ਕੇ ਦੇਖ ਲਓ ਤੁਸੀਂ ਕਿ ਜਿਨ੍ਹਾਂ ਬੰਦਿਆਂ ਨੂੰ ਥੱਲਿਓਂ ਸਸਪੈਂਸ਼ਨ ਹੋਈ, ਜਿਨ੍ਹਾਂ ਦੀ ਡਿਸਮਿਸਲ ਹੋਈ ਵੀ ਹੈ, ਜਿਨ੍ਹਾਂ ਦੀ ਸਰਵਿਸ ਕੱਟੀ ਹੋਈ ਹੈ, ਉਹ ਕਿੰਨੀ ਬਹਾਲ ਹੋਈ ਵੀ ਹੈ। ਪੁਲਿਸ ਮਤਲਬ ਇੱਥੇ ਇਕੱਲਾ ਇਹ ਨਹੀਂ ਵੀ ਆਮ ਲੋਕ, ਇੱਥੇ ਪੁਲਿਸ ਵਾਲੇ ਵੀ ਲੁੱਟੇ ਹੈ। ਪੁਲਿਸ ਵਾਲਿਆਂ ਦੀ ਵੀ ਲੁੱਟ ਖਸੁੱਟਾ ਕਿੰਨੇ ਕਿੰਨੇ ਕੱਢ ਲਓ ਅੱਜ ਤੁਸੀਂ, ਜਿਹੜਾ ਸਾਡੀ ਰੇਂਜ ਦਾ ਕੱਢੋ ਰਿਕਾਰਡ ਸਾਰਾ ਕਿ ਕਿੰਨੇ ਬੰਦੇ ਡਿਸਮਿਸ ਬਹਾਲ ਕੀਤੇ ਗਏ ਹੈ, ਕਿੰਨਿਆਂ ਦੀ ਸਰਵਿਸ ਕੱਟੀ ਗਈ ਸੀ ਤੇ ਉਹਨਾਂ ਦੀ ਸਰਵਿਸ ਬਹਾਲ ਕੀਤੀ ਗਈ। ਇੱਕ ਸਾਲ ਦਾ 1 ਲੱਖ ਰੁਪਈਆ ਚੱਲਦਾ ਰੇਟ।
ਇੱਕ ਚੀਜ਼ ਹੋਰ ਆਖਰੀ ਸਵਾਲ ਆ, ਜਿਵੇਂ ਬੱਤਾ ਸਾਹਿਬ ਵੀ ਕਹਿੰਦੇ ਨਜ਼ਰ ਆਉਂਦੇ ਨੇ, ਉਹ ਕਹਿੰਦੇ ਨੇ ਕਿ ਇਸ ਮਸਲੇ ਤੋਂ ਬਾਅਦ ਬਹੁਤਿਆਂ ਦੇ ਮੈਨੂੰ ਜਿਹੜੇ ਹੈਗੇ ਫੋਨ ਆਏ ਕਿ DIG ਭੁੱਲਰ ਦੇ ਤੌਰ ਤੇ ਕਿ ਉਹ ਕਹਿੰਦੇ ਕਿ ਮੈਂ ਇਕੱਲਾ ਪੀੜਤ ਨਹੀਂ, ਬਹੁਤ ਲੋਕ ਹੋਰ ਵੀ ਨੇ ਜਿਹੜੇ ਪੀੜਤ ਨੇ। ਕਹਿੰਦੇ ਕਿ ਬਹੁਤ ਇਹਨਾਂ ਦੇ ਮੁਲਾਜ਼ਮ ਵੀ ਛੋਟੇ ਦਰਜੇ ਦੇ ਨੇ, ਉਹ ਵੀ ਬਹੁਤ ਜ਼ਿਆਦਾ ਇਹਨਾਂ ਤੋਂ ਪੀੜਤ ਨੇ। ਤਾਂ ਮਤਲਬ ਇਹ ਰਿਹਾ ਕਿ ਇਹ ਤਾਂ ਉਹ ਕੇਸ ਆ ਜੋ ਸਾਹਮਣੇ ਆ ਗਿਆ, ਮਤਲਬ ਫਿਰ ਪਰਦੇ ਦੇ ਪਿੱਛੇ ਕਹਾਣੀ ਹੋਰ ਵੀ ਹੋ ਸਕਦੀ ਹੈ।
ਹੋਰ ਹੋ ਸਕਦੀ ਹੈ, ਜੇ ਉਹਨਾਂ ਦੀ ਮਤਲਬ ਤਫਤੀਸ਼ ਕੀਤੀ ਜਾਵੇ, ਜਾਂਚ ਕੀਤੀ ਜਾਵੇ ਤਾਂ ਬਹੁਤ ਕੁਝ ਨਿਕਲ ਸਕਦਾ। ਜੇ ਜਾਂਚ ਕੀਤੀ ਜਾ ਸਕੇ ਤਾਂ ਬਹੁਤ ਕੁਝ ਇਹੋ ਜਿਹੇ ਸਕੈਂਡਲ ਨਿਕਲ ਆਉਣਗੇ ਕਿ ਬਚਣ ਨੂੰ ਥਾਂ ਹੀ ਕੋਈ ਨਹੀਂ। ਪਰ ਗੱਲ ਇਹ ਹੈ ਵੀ ਉਹ ਨਾਲ ਦੀ ਨਾਲ CBI ਦਾ ਕੰਮ ਮੁੱਕ ਗਿਆ। ਉਹਨਾਂ ਨੇ ਕੇਸ ਰਜਿਸਟਰ ਕਰਨਾ ਸੀ, ਗ੍ਰਿਫਤਾਰੀ ਕਰਨੀ ਸੀ, ਚਲਾਨ ਪੇਸ਼ ਕਰਨਗੇ, ਉਹਨਾਂ ਦਾ ਕੰਮ ਉਹਨਾਂ ਰਹਿ ਗਿਆ। ਇਹ ਤਾਂ ਸਟੇਟ ਗਵਰਨਮੈਂਟ ਦਾ ਕੰਮ ਹੈ। ਸਟੇਟ ਗਵਰਨਮੈਂਟ ਵੇਖੇ ਕਿ ਸਾਡੇ ਬੰਦੇ ਨੇ ਕੀ ਕੀਤਾ, ਕਿਉਂ ਨਹੀਂ ਸਟੇਟ ਗਵਰਨਮੈਂਟ ਉਹਨਾਂ ਦੇ ਸਾਰੇ ਜਿਹੜਾ ਹੈਗਾ ਪਿਛਲਾ ਸਮਾਂ, ਉਸ ਪਿਛਲੇ ਸਮੇਂ ਦੀ ਇਨਕੁਆਇਰੀ ਕਰਾਉਣ ਦਾ ਹੁਕਮ ਕਿਉਂ ਨਹੀਂ ਦਿੰਦੀ?
ਸਟੇਟ ਗਵਰਨਮੈਂਟ ਹੱਥ ਖੜੇ ਕਰ ਸਕਦੀ ਹੈ ਇਸ ਮਾਮਲੇ 'ਚ ਜਾਂ ਨਹੀਂ?
ਹੱਥ ਖੜੇ ਹੀ ਹੈ, ਚੱਕੇ ਕਦੋਂ ਹੈ? ਹੱਥ ਤਾਂ ਖੜੇ ਹੀ ਹੈ ਨਾ। ਹੱਥ ਖੜਨ ਵਾਲੀ ਗੱਲ ਵੀ ਸਟੇਟ ਗਵਰਨਮੈਂਟ ਨੇ ਤਾਂ ਕੀਤਾ ਕੋਈ ਪ੍ਰਤੀਕਰਮ ਤਾਂ ਦਿੱਤਾ ਨਹੀਂ ਹਾਲੇ ਤੱਕ।
ਜੀ ਢਿੱਲੋਂ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you.
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਇਸ ਪ੍ਰੋਗਰਾਮ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।